ਸੁੱਖ ਭਾ ਗੱਲ ਆਪਾਂ ਚੱਲਦੇ ਸੀ ਵੀ ਕਹਿੰਦੇ ਵੀ ਕੀ ਫਾਇਦਾ ਇੱਥੇ ਦਾ ਨਾ।
ਫਾਇਦਾ ਇਸ ਚੀਜ਼ ਦਾ ਹੋਣਾ ਆ, ਸਾਡੀ ਪੀੜ੍ਹੀ ਦੱਸੇਗੀ ਅਗਲੀ।
ਹੂੰ ਹੂੰ
ਅਸੀਂ ਨੇ ਦਿਹਾੜੀਆਂ ਤੋਂ ਉੱਠੇ ਤੇ ਦਿਹਾੜੀਆਂ ਤੇ ਆ ਗਏ।
ਹੂੰ
ਬਾਕੀ ਜੋ ਕਿਸਮਤ 'ਚ ਲਿਖਿਆ ਉਹੀ ਮਿਲਣਾ।
20 ਸਾਲ ਪਹਿਲਾਂ ਦਾ। ਉਹ ਕਹਿੰਦਾ ਵੀ ਮੈਂ ਉੱਥੇ ਮੌਸਮ ਨੂੰ, ਖਾਣੇ ਪੀਣੇ ਨੂੰ ਹਨਾ 8 ਘੰਟੇ ਕੰਮ ਕਰਦਾ ਸੀਗਾ। ਫਿਰ ਕਹਿੰਦਾ ਮੈਂ ਜਦੋਂ ਇੱਥੇ ਆਇਆ ਮੈਂ ਬੜਾ ਰੋਂਦਾ ਸੀ, ਪਛਤਾਉਂਦਾ ਸੀ, ਟੱਕਰਾਂ ਮਾਰਦਾ, ਮੈਂ ਕਿਹੜੀ ਕੰਟਰੀ ਆ, ਕਿੱਥੇ ਫਸ ਗਿਆ, ਜਾਂਦਾ ਸੁੱਖੀ ਭਾਗ ਜਾਂਦਾ ਵੀ ਡਬਲ ਮਿਹਨਤ ਕਰਦੇ।
ਵੀ ਕਿੱਥੇ ਫਸ ਗਏ। ਹਾਂਜੀ,
ਕਹਿੰਦਾ ਰਿਜ਼ਲਟ ਉਦੋਂ ਫਿਰ ਮੈਨੂੰ ਬਾਅਦ ਚ ਮਿਲਿਆ ਜਦੋਂ ਮੇਰੇ ਬੱਚੇ ਪੜ੍ਹ ਕੇ ਨਾ ਵੱਡੀਆਂ ਜੋਬਾਂ ਤੇ ਲੱਗ ਗਏ ਨਾ।
ਵੱਡੀਆਂ ਜੋਬਾਂ ਤੇ ਲੱਗੇ।
ਯਾਰ ਤੂੰ ਜਿੰਨੇ ਵੀ ਆਪਣੇ ਬੰਦੇ ਆਏ ਆ, ਉਹ ਜ਼ੀਰੋ ਤੋਂ ਸਟਾਰਟ ਹੋਏ ਆ, ਜ਼ੀਰੋ ਤੋਂ ਹੋਏ ਆ ਇੱਥੇ ਆਣ ਕੇ।
ਹਾਂਜੀ। ਹੂੰ ਹੂੰ ਜੀ। ਇਹ ਤਾਂ ਹੈ।
ਘਰੋਂ ਬਾਹਰ ਨਿਕਲੋਗੇ ਤੇ ਪੈਸੇ ਆਉਣੇ ਆ।
ਪੈਸੇ
ਚਲੋ ਬਾਈ ਚਾਂਸ ਉਹ ਜੋਬਾਂ ਤੇ ਵੀ ਲੱਗ ਜਾਂਦੇ ਨੇ ਚੰਗੀਆਂ ਤੇ, ਪਰ ਲੈਵਲ ਦਾ ਬੜਾ ਫਰਕ ਹੈ।
ਲੱਗ ਜਾਂਦੇ। ਫਰਕ, ਇਹ ਗੱਲ।
ਮਿਹਨਤ ਤੇ ਕਰੋ, ਸਟਾਰਟ ਤੇ ਕਰੋ ਮਿਹਨਤ, ਤੇ ਕੁਛ ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਉਹਦੇ ਨਾਲ ਕੁਛ ਜੋੜੋਗੇ ਹੀ ਤੁਸੀਂ ਹੋਰ।
ਹੂੰ ਹੂੰ ਹੂੰ
ਜੇ ਤੁਸੀਂ ਪਹਿਲਾਂ ਉਹਨੂੰ ਵੇਚ ਲਿਆ ਤੇ ਜੋੜੋਗੇ ਕਿਹਦੇ ਨਾਲ?
ਜੋੜੋਗੇ ਕਿ ਨਾ।
ਫਿਰ ਤੇ ਤੁਸੀਂ ਸਟਾਰਟਿੰਗ ਹੋ ਗਈ ਨਾ ਤੁਹਾਡੀ ਲਾਈਫ ਦੀ। ਦੇਖੋ ਜੀ, ਜਿਨ੍ਹਾਂ ਦੇ 100-100 ਘਰ ਨੇ ਨਾ,
ਬਹੁਤ ਵਾਰੀ ਕੋਠੇ ਬਣਾ ਲਈ। ਚੱਲ
ਹੂੰ
ਉਹ ਵੀ ਸਵੇਰੇ ਅਲਾਰਮ ਲਾਉਂਦੇ ਤੇ ਉੱਠ ਪੈਂਦੇ ਨੇ। ਤੇ ਫਾਇਦਾ ਕੀ ਹੋਇਆ?
ਹੂੰ ਫਾਇਦਾ ਕੀ ਹੋਇਆ?
ਰਾਈਟ ਬਿਲਕੁਲ ਰਾਈਟ ਗੱਲ।
ਪਰਵਰਿਸ਼ ਕਰਨੀ ਮਾੜੀ ਮੋਟੀ 5-7 ਸਾਲ 10 ਸਾਲ ਬੱਚੇ ਨੂੰ ਇੰਡੀਆ ਲਵਾਓ ਤਾਂ
ਹੂੰ
100% ਰਾਈਟ।
ਉਹ ਆਪਣੀ ਮਿੱਟੀ ਨਾਲ ਜੁੜਨਗੇ, ਨਹੀਂ ਤਾਂ ਇੱਥੇ ਕੋਈ ਫਾਇਦਾ ਨਹੀਂ।
ਜੋ ਤੁਹਾਡੇ ਰੂਮ ਵੱਧ ਗਏ ਤੇ ਨਿਆਣੇ ਨਿਕਲ ਕੇ ਹੱਥੋਂ ਸਮਝ ਲਓ, ਕਿਉਂਕਿ ਤੁਹਾਨੂੰ ਵਿਹਲੇ ਕਰਨੇ ਪੈਣੇ ਆ ਰੂਮ।
ਹੂੰ ਹੂੰ ਹੂੰ
ਨਿਆਣੇ ਤੇ ਨਿੱਕੇ ਆ, ਕਿਸੇ ਨਾਲ ਹੀ ਨੱਸ ਕੇ ਨਹੀਂ ਰਲ ਸਕਦੇ ਜਿਹੜੇ ਪਹਿਲਾਂ ਦੇ ਇੱਥੇ ਆਏ ਨੇ।
ਹੂੰ।
ਆਪਣੇ ਆਪ 'ਚ ਰਹੋ, ਆਪਣੀ ਲਾਈਫ ਵੀ ਵੇਖੋ, ਨਿਆਣੇ ਵੀ ਵੇਖੋ, ਉਸ ਹਿਸਾਬ ਨਾਲ ਰਹੋ। ਕਿਚਨਾਂ ਵੱਡੀਆਂ ਕੀ ਕਰਨੀਆਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਣਾਏ ਹੋਏ ਸਾਡੇ ਨਵੇਂ ਚੈਨਲ Italy Wale in UK। ਲਓ ਜੀ, ਅੱਜ ਦੇ ਜਿਹੜਾ ਕਿ ਆਪਾਂ ਅੱਜ ਦਿਨ ਆਪਣੇ ਕੋਲ ਜੀ ਯਾਨੀ ਕਿ ਮੰਗਲਵਾਰ ਦਾ ਦਿਨ ਆ। ਮੰਗਲਵਾਰ ਦਿਨ ਜਿਹੜਾ ਕਿ ਆਪਣੇ ਕੋਲ ਠੀਕ ਠਾਕ ਹੁੰਦਾ, ਐਡਾ ਰਸ਼ ਨਹੀਂ, ਕੋ ਆ ਗਿਆ ਉਹ ਚੱਲ ਗਿਆ। ਤੇ ਅੱਜ ਆਪਾਂ ਘੇਰਾਂਗੇ ਫਿਰ ਇਟਲੀ ਵਾਲੇ। ਇਟਲੀ ਵਾਲਿਆਂ ਕੋਲੋਂ ਗੱਲਾਂ ਬਾਤਾਂ ਪੁੱਛਾਂਗੇ ਕਿੱਦਾਂ ਦੇ ਮਾਹੌਲ 'ਚ ਰਹਿ ਰਹੇ ਆ ਤੇ ਕਿੱਦਾਂ ਦਾ ਮਾਹੌਲ ਜਿਹੜਾ ਕਿ ਛੱਡ ਕੇ ਆਏ ਆ, ਕੀ ਕਹਿਣਾ ਚਾਹੁੰਦੇ ਆ। ਬਾਕੀ ਬਈ ਇਦਾਂ ਨਾ ਮੈਂ ਕਈ ਬੰਦਿਆਂ ਦੇ ਨਾਲ ਇੱਥੇ ਗੱਲਬਾਤ ਕਰਦਾ, ਕਈ ਕਹਿੰਦੇ ਵੀ ਜੇ ਸਾਡੇ ਕੋਲ ਕੁਛ ਉੱਧਰਲਾ ਕਹਿ ਹੋਵੇ ਇੱਧਰਲਾ ਨੇ ਮਨਾਉਣਾ ਬੁਰਾ, ਉੱਧਰਲਿਆਂ ਦੇ। ਆਪਾਂ ਬੁਰਾ ਨਹੀਂ ਕਿਸੇ ਦਾ ਮਨਾਉਣਾ, ਹਰੇਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ। ਗੱਲਾਂ ਬਾਤਾਂ ਆ, ਕੋਈ ਐਡੇ ਪੱਧਰ ਦੀਆਂ ਗੱਲਾਂ ਨਹੀਂ ਹੋਣੀਆਂ, ਕੋਈ ਐਡੇ ਵੀ ਬੰਦੇ ਮਹਾਨ ਜਿਹੜੇ ਕਿ ਅਸੀਂ ਘੇਰ ਕੇ ਲਿਆਉਣੇ, ਐਦਾਂ ਵੀ ਨਹੀਂ, ਪਰ ਕਿਸੇ ਦਾ ਬੁਰਾ ਨਹੀਂ ਮਨਾਉਣਾ। ਜੇ ਉਹ ਇੱਧਰਲਾ ਨੂੰ, ਜਿਹਨੂੰ ਕੋਈ ਖੁਸ਼ੀ ਉੱਥੇ ਦੀ ਹੈ, ਜੇ ਉਹ ਉੱਧਰਲੇ ਨੂੰ ਪਸੰਦ ਕਰਦਾ ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਥੇ ਕੀ ਕਰਦੇ ਨਾ। ਜੇ ਮੰਨ ਲਓ ਉਹ ਕਹੂਗਾ ਵੀ ਇੱਥੇ ਵਧੀਆ ਉੱਧਰ ਨਹੀਂ ਵਧੀਆ, ਫਿਰ ਆਪਾਂ ਕਹਾਂ ਏਦਾਂ ਵੀ ਨਹੀਂ ਕਹਿ ਸਕਦੇ ਵੀ ਨਹੀਂ। ਪਤਾ ਕਿ ਮੇਰੀ ਗੱਲ ਕਹਿਣ ਦਾ ਮਤਲਬ ਵੀ ਆਪਾਂ ਕਿਸੇ ਦਾ ਬੁਰਾ ਨਹੀਂ, ਇੰਜੋਏ ਆ, ਗੱਲਾਂ ਬਾਤਾਂ ਕਰਾਂਗੇ। Italy Wale in UK channel ਜਿਹੜਾ ਕਿ ਇਹਦੀ ਸਪੋਰਟ ਕਰਿਓ। ਤੇ ਅੱਜ ਵੇਟ ਕਰਦੇ ਆ ਹੁਣ ਇਸ ਟਾਈਮ ਜਿੰਨੇ ਕੁ ਆਏ ਸਾਰੇ ਕਲੈਕਸ਼ਨ ਵਾਲੇ। ਜ਼ਿਆਦਾਤਰ ਪਤਾ ਕਿੱਦਾਂ ਹੁੰਦਾ, ਜਿਹੜੇ ਕਿ ਨਾਰਮਲ ਦਿਨਾਂ ਦੇ ਵਿੱਚ ਆਉਂਦੇ ਉਹ ਹੁੰਦੇ ਕਾਹਲੇ ਬਾਹਲੇ, ਆਰਡਰ ਕਰਦੇ ਆ, ਚੁੱਕਦੇ ਆ, ਭੱਜਦੇ। ਕੋਈ ਟ੍ਰੈਫਿਕ 'ਚ ਫਸਿਆ ਹੁੰਦਾ, ਕਾਹਲੀ ਹੁੰਦੀ, ਸਵੇਰੇ ਉੱਠ ਕੇ ਫੇਰ ਜਾਣਾ, ਕਹਿੰਦੇ ਨਹੀਂ ਹੁਣ ਖਾ ਕੇ ਘਰ ਨੂੰ ਜਾਈਏ, ਹੁਣ ਨਹੀਂ। ਕਈ ਤਾਂ ਬਸ ਹੈਲੋ ਹਾਏ ਦਾ ਵੀ ਨਹੀਂ ਟਾਈਮ ਹੁੰਦਾ, ਭੱਜਣ ਦੀ ਕਰਦੇ। ਜੇ ਥੋੜਾ ਬਹੁਤਾ ਲੇਟ ਆਰਡਰ ਹੋ ਜਾਵੇ ਤਾਂ ਫਿਰ ਨਾਰਾਜ਼ ਵੀ ਹੋ ਜਾਂਦੇ ਭਾਈ। ਉਹਨਾਂ ਦੀ ਨਾਰਾਜ਼ਗੀ ਦੇ ਨਾਲ ਸਾਨੂੰ ਸਹਿਮਤੀ ਜਤਾਉਣੀ ਪੈਂਦੀ ਹੈ, ਮੰਨਣਾ ਪੈਂਦਾ ਕਿਤੇ ਨਾ ਕਿਤੇ। ਪਰ ਕੀ ਆ, ਇੱਧਰ ਵੀ ਇਦਾਂ ਹੀ ਔਖਾ ਆ ਵੀ ਕਦੇ ਕਦੇ ਅੜ ਜਾਂਦਾ ਕੰਮ। ਤੇ ਲਓ ਜੀ, ਅੱਜ ਦਾ ਜਿਹੜਾ ਕਿ ਵਲੌਗ ਇਹੀ ਹੋਊਗਾ। ਇਹ ਬਾਈ ਜਿਹੜੇ ਕਿ ਕਈ ਪਰ ਇਦਾਂ ਨਾ ਇੱਕ ਤਾਂ ਹੁੰਦੇ ਉਹ ਨਹੀਂ ਸੋਚ, ਜਿਹੜਾ ਵੀ ਆਉਣਾ ਆਪਣੇ ਅੜਕੇ ਆ ਗਿਆ ਨਾ ਅੱਜ, ਉਹਨੂੰ ਪਤਾ ਨਹੀਂ ਹੋਣਾ ਵੀ ਮੇਰੇ ਉੱਥੇ ਜਾ ਕੇ ਵੀ ਮੈਂ ਇਦਾਂ ਦੇ ਵਿਚਾਰ ਵਟਾਂਦਰੇ ਕਰਨੇ ਕੋਈ, ਹਨਾ। ਕੰਮ ਤੋਂ ਆਉਂਦੇ ਆ, ਕੋਈ ਥੱਕਿਆ ਹੁੰਦਾ, ਕੋਈ ਟੁੱਟਿਆ, ਕੋਈ ਦੁਖੀ, ਕੋਈ ਕਿਸੇ ਨਾਲ ਨਾਰਾਜ਼ ਹੋ ਕੇ ਆਇਆ ਹੁੰਦਾ, ਕੋਈ ਬਾਹਲਾ ਹੀ ਖੁਸ਼ ਹੋਇਆ ਹੁੰਦਾ ਨਾ। ਫਿਰ ਉਹਨਾਂ ਦੇ ਕੋਲੋਂ ਉਸ ਤਰੀਕੇ ਦੇ ਨਾਲ ਨਹੀਂ ਵੀ ਗੱਲਬਾਤ। ਹੁਣ ਟੇਬਲ ਤੇ ਕੋਈ ਬਹਿ ਗਿਆ, ਮੈਂ ਕੈਮਰਾ ਲਾ ਕੇ ਬਹਿ ਗਿਆ ਤੇ ਅਗਲਾ ਸ਼ਾਇਦ ਅੰਦਰੋਂ ਥੋੜਾ ਬਹੁਤਾ ਨਾਰਾਜ਼ ਵੀ ਹੋਵੇ, ਖੁਸ਼ ਨਾ ਵੀ ਹੋਵੇ, ਨਾ ਚਾਹੁਣ ਦੇ ਬਾਅਦ ਵੀ ਕਈ ਕਹਿ ਦਿੰਦੇ ਚਲੋ ਠੀਕ ਆ ਵੀ ਕਰ ਲਓ। ਬਾਕੀ ਜੀ ਹੁਣ ਇਦਾਂ ਆ ਵੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਵਿਚਾਰ ਲਵਾਂਗੇ ਤੇ ਮਿਲਾਂਗੇ ਤੇ ਆ ਜੀ ਜਦੋਂ ਕੋਈ ਆ ਗਿਆ ਆਪਣੇ ਮਿੱਤਰ। ਲਓ ਜੀ, ਗੱਲਾਂ ਬਾਤਾਂ ਬਾਈ ਉਹਨਾਂ ਦੇ ਨਾਲ ਚੱਲਦੀਆਂ, ਗੱਲਾਂ ਹੀ ਕਰ ਲਈਆਂ ਆਫ ਕੈਮਰਾ ਬਹੁਤ ਜ਼ਿਆਦਾ। ਸੁਖੀ ਭਾ ਜੇ ਆਪਣੇ ਸੁੱਖ ਭਾ ਗੱਲ ਆਪਾਂ ਚੱਲਦੇ ਸੀ ਵੀ ਕਹਿੰਦੇ ਵੀ ਕੀ ਫਾਇਦਾ ਇੱਥੇ ਦਾ ਨਾ, ਫਾਇਦਾ ਆਪਾਂ ਤੁਸੀਂ ਦੱਸੋ ਕੀ ਫਾਇਦਾ ਇੱਥੇ, ਉਹੀ ਦੱਸੋ ਜੋ ਪਹਿਲਾਂ ਦੱਸ ਕੇ ਹਟੇ।
ਫਾਇਦਾ ਜੀ, ਫਾਇਦਾ ਇਸ ਚੀਜ਼ ਦਾ ਹੋਣਾ ਆ, ਸਾਡੀ ਪੀੜ੍ਹੀ ਦੱਸੇਗੀ ਅਗਲੀ, ਅਸੀਂ ਨਹੀਂ, ਕਿਉਂਕਿ ਅਸੀਂ ਉੱਥੋਂ ਦਿਹਾੜੀਆਂ ਤੋਂ ਉੱਠੇ ਤੇ ਦਿਹਾੜੀਆਂ ਤੇ ਆ ਗਏ।
ਹੂੰ ਜੀ ਹੂੰ ਹੂੰ
ਸਾਡੇ ਨਿਆਣੇ ਵਧੀਆ ਸਕੂਲਾਂ ਦੇ ਯੂਨੀਵਰਸਿਟੀਆਂ ਜਾਣਗੇ ਤੇ ਜੇ ਰੱਬ ਨੇ ਚਾਹਿਆ ਅਸੀਂ ਵੇਖਾਂਗੇ ਵੀ ਉਹ ਵਧੀਆ ਜੋਬਾਂ ਤੇ ਵਧੀਆ ਕਮਾਈ ਕਰਦੇ ਆ, ਠੀਕ ਹੈ ਜੀ।
ਜੀ ਵਧੀਆ। ਪਰ ਅੱਛਾ ਜੀ,
ਬਟ ਸਾਡੀ ਕਹਿਣ ਦਾ ਮਤਲਬ ਇਦਾਂ ਲੰਘ ਜਾਏਗੀ ਜਿਹੜੀ ਹੈਗੀ, ਸਾਨੂੰ ਬੈਨੀਫਿਟ ਨਹੀਂ ਕੋਈ ਹੋਣਾ ਵੀ ਜਾਂ ਉੱਥੇ ਜਾਂ ਇੱਥੇ ਦਾ, ਮੈਨੂੰ ਤਾਂ ਨਹੀਂ ਲੱਗਦਾ।
ਬਾਕੀ ਜੋ ਕਿਸਮਤ 'ਚ ਲਿਖਿਆ ਉਹੀ ਮਿਲਣਾ।
ਸੁਖੀ ਭਾ ਕਿਸਮਤ ਦਾ ਬਿਲਕੁਲ ਤੁਹਾਡੀ ਗੱਲ ਸਹੀ ਹੈ, ਹੈਗਾ ਲੇਖੇ ਜੋਖੇ ਕਿਸਮਤ ਦਾ ਹੀ। ਪਰ ਆਪਾਂ ਜਿੱਦਾਂ ਇਹ ਆਪਾਂ ਉੱਥੇ ਵੀ ਹੈ ਨਾ ਦੇਖੋ ਮਿਹਨਤ ਕਰਦੇ, ਇੱਥੇ ਵੀ ਕਰਦੇ ਹਨਾ, ਪਰ ਮੈਂ ਇਹਨਾਂ ਨਾ ਦੋ
ਇੱਥੇ ਵੀ ਮਿਹਨਤ ਕਰਦੇ ਹਾਂ।
ਇੱਥੇ ਡਬਲ ਕਰਦੇ ਆ ਵੀਰੇ,
ਹਾਂ ਇੱਥੇ ਡਬਲ ਕਰਦੇ ਆ।
ਵੇਖੋ ਪਤਾ ਗੱਲ ਕੀ, ਅਸੀਂ ਆਪਣੇ
ਡਬਲ ਮਿਹਨਤ।
ਮੈਂ ਤੁਹਾਡੀ ਗੱਲ ਥੋੜੀ ਜਿਹੀ ਟੋਕ ਦੇਵਾਂ, ਕਿਉਂਕਿ ਆਪਾਂ ਨੂੰ ਇੱਥੇ ਬਾਈ ਨਾ ਉਹਦੇ ਨਾਲ ਆਫ ਕੈਮਰੇ ਗੱਲ ਕੀਤੀ, ਉਹ ਆਪਣੇ ਬਜ਼ੁਰਗ ਹੋਇਆ ਨਾ ਹੁਣ, ਉਹ ਨੇ ਬਾਈ ਨੇ ਗੱਲ ਕਹੀ ਵੀ ਮੈਂ ਕਿਹਾ ਭਾਜੀ ਕੀ ਫਾਇਦਾ ਲੱਗਾ ਵੀ ਜਿੱਦਾਂ ਵੀ ਸਾਨੂੰ ਤਾਂ ਨਹੀਂ।
ਕੋਈ ਨਹੀਂ,
ਉਹ ਇਸ ਟਾਈਮ 20 ਸਾਲ ਪਹਿਲਾਂ ਦਾ ਇੱਥੇ ਆਇਆ ਸੀ, 20 ਸਾਲ ਪਹਿਲਾਂ ਦਾ।
ਓਕੇ।
ਉਹ ਕਹਿੰਦਾ ਵੀ ਮੈਂ ਉੱਥੇ ਮੌਸਮ ਨੂੰ, ਖਾਣੇ ਪੀਣੇ ਨੂੰ ਹਨਾ 8 ਘੰਟੇ ਕੰਮ ਕਰਦਾ ਸੀਗਾ ਤੇ 2 ਦਿਨ ਕਹਿੰਦਾ ਮੈਂ ਬੜੇ ਆਰਾਮ, ਅਸੀਂ ਕਿਸੇ ਦੇ ਘਰੇ ਜਾਣਾ ਇੱਕ ਹਫ਼ਤਾ, ਇੱਕ ਕਿਸੇ ਨੇ ਆਉਣਾ, ਏਦਾਂ ਦੀਆਂ ਗੱਲਾਂ ਸੀ।
ਸਾਰੀ ਚੀਜ਼ਾਂ ਨੂੰ ਮਿਸ ਕਰ।
ਫਿਰ ਕਹਿੰਦਾ ਮੈਂ ਜਦੋਂ ਇੱਥੇ ਆਇਆ ਮੈਂ ਬੜਾ ਰੋਂਦਾ ਸੀ, ਪਛਤਾਉਂਦਾ ਸੀ, ਟੱਕਰਾਂ ਮਾਰਦਾ, ਮੈਂ ਕਿਹੜੀ ਕੰਟਰੀ ਆ, ਕਿੱਥੇ ਫਸ ਗਿਆ, ਜਿੱਦਾਂ ਸੁੱਖੀ ਭਾਗ ਜਾਂਦਾ ਵੀ ਡਬਲ ਮਿਹਨਤ ਕਰਦੇ।
ਵੀ ਕਿੱਥੇ ਫਸ ਗਏ। ਹਾਂਜੀ ਹਾਂਜੀ,
ਫਿਰ ਕਹਿੰਦਾ ਉਹਦਾ ਰਿਜ਼ਲਟ ਮੈਂ ਤੁਹਾਨੂੰ ਸ਼ਾਰਟ 'ਚ ਆ, ਕਹਿੰਦਾ ਰਿਜ਼ਲਟ ਉਦੋਂ ਫਿਰ ਮੈਨੂੰ ਬਾਅਦ 'ਚ ਮਿਲਿਆ ਜਦੋਂ ਮੇਰੇ ਬੱਚੇ ਪੜ੍ਹ ਕੇ ਨਾ ਵੱਡੀਆਂ ਜੋਬਾਂ ਤੇ ਲੱਗ ਗਏ ਨਾ।
ਵੱਡੀਆਂ ਜੋਬਾਂ ਤੇ ਲੱਗੇ।
ਯਾਰ ਤੂੰ ਇੱਕ ਮਿੰਟ, ਜਿੰਨੇ ਵੀ ਆਪਣੇ, ਇੱਕ ਮਿੰਟ, ਇੱਕ ਮਿੰਟ ਭਾਜੀ, ਜਿੰਨੇ ਵੀ ਆਪਣੇ ਬੰਦੇ ਆਏ ਆ ਉਹ ਜ਼ੀਰੋ ਤੋਂ ਸਟਾਰਟ ਹੋਏ ਆ, ਜ਼ੀਰੋ ਤੋਂ ਹੋਏ ਆ ਇੱਥੇ ਆਣ ਕੇ।
ਉਹਦੀਆਂ ਬਾਈ ਦੀਆਂ। ਹਾਂਜੀ। ਹੂੰ ਹੂੰ ਜੀ ਇਹ ਤਾਂ ਹੈ। ਆਪਾਂ ਇਟਲੀ ਵੀ ਤਾਂ ਜ਼ੀਰੋ ਤੋਂ ਹੀ।
ਤੂੰ ਸਮਝਦਾ ਨਹੀਂ? ਇਟਲੀ ਯਾਰ ਜਿਹੜੇ ਜ਼ੀਰੋ ਤੋਂ ਹੋ ਗਏ ਤਾਂ ਆਏ, ਫੇਰ ਜ਼ੀਰੋ ਤੋਂ ਹੋਣਾ ਇਹ ਬਹੁਤ ਔਖਾ
ਨਹੀਂ, ਉਹ ਤਾਂ ਫਿਰ ਚੱਲ ਡਬਲ ਮਿਹਨਤ ਹੋ ਗਈ ਹੈ ਨਾ, ਬਲੀਦਾਨ ਤਾਂ ਆਪਾਂ ਨੂੰ ਇੰਗਲੈਂਡ 'ਚ ਦੇਣਾ ਹੀ ਪੈਂਦਾ ਇੱਕ ਨਾ।
ਯਾਰ। ਬਲੀਦਾਨ ਇੱਕ ਵਾਰ ਹੁੰਦਾ ਵਾ, ਵਾਰ-ਵਾਰ ਥੋੜੀ
ਫਿਰ ਮੈਂ ਹੁਣ
ਦੇਖੋ, ਮੇਰੀ ਗੱਲ ਸੁਣੋ, ਇੱਕ ਗੱਲ ਨੂੰ ਨਹੀਂ ਅਸੀਂ ਅੱਗੇ ਰੱਖ ਸਕਦੇ ਵੀ ਮਿਹਨਤ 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 ਮਿਹਨਤ
ਹਨਾ। ਹਾਂ,
ਹੂੰ
ਕਰਨੇ ਆ, ਉਹ ਪੈਸੇ ਵੀ ਮਿਲਦੇ।
ਪੈਸੇ ਮਿਲਦੇ ਆ।
ਹੂੰ
ਠੀਕ ਹੈ ਜੀ, ਪੈਸੇ ਨੂੰ ਵੀ ਲਿਆਓ ਨਾ ਅੱਗੇ।
ਪਰ ਪੈਸੇ ਵੀ ਹਾਂ, ਤੁਸੀਂ ਹੁਣ ਤੁਸੀਂ ਦੱਸੋ ਇੰਗਲੈਂਡ 'ਚ ਪੈਸੇ ਤੇ ਇਟਲੀ 'ਚ ਫਰਕ ਹੈਗਾ ਕਿ ਨਹੀਂ?
ਮਿਹਨਤ ਹੁਣ ਜੇ ਅਸੀਂ ਸਵੇਰੇ ਨਿਕਲਦੇ ਆ, ਸ਼ਾਮ ਨੂੰ ਘਰ ਆਉਂਦੇ ਆ, ਤੇ ਪੈਸੇ ਦੀ ਵੰਡ ਵੀ ਦਿੰਦੇ ਨੇ ਅਗਲੇ।
ਹਾਂ, ਇਹ ਵੀ ਗੱਲ
ਠੀਕ ਹੈ ਜੀ, ਤੇ ਜੇ 8 ਘੰਟੇ ਲਾ ਕੇ ਅਸੀਂ ਦੁਪਹਿਰ ਨੂੰ ਆ ਕੇ ਸੌਂ ਜਾਂਦੇ ਸੀ ਤੇ ਪੈਸੇ ਉਨੇ ਕੀ ਮਿਲਣੇ।
ਸੌ ਕੇ ਹੀ ਕੱਢ ਦਿੰਦੇ ਆ।
ਠੀਕ ਹੈ ਜੀ, ਘਰੋਂ ਬਾਹਰ ਨਿਕਲੋਗੇ ਤੇ ਪੈਸੇ ਆਉਣੇ ਆ, ਘਰ ਸੁੱਤੇ ਰਹੋ।
ਹਾਂ, ਇਹ ਵੀ ਗੱਲ ਹੈਗੀ ਆ ਪੈਸੇ। ਜੇ ਆਪਾਂ ਉੱਥੇ ਸੁਫੇ ਹੀ ਤੋੜੀ ਜਾਂਦੇ ਹੁੰਦੇ ਸੀ ਹਨਾ, ਜੇ ਮੰਨ ਲਓ ਆਪਾਂ ਉਹਦੀ ਬਾਪੂ ਦੀ ਗੱਲ ਮੈਂ ਤੁਹਾਨੂੰ ਦੱਸੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਬਾਪੂ ਨੇ ਫਿਰ ਜਿਹੜਾ ਰਿਜ਼ਲਟ ਐਂਡ ਤੇ ਦੱਸਿਆ ਨਾ, ਕਹਿੰਦਾ ਵੀ ਮੇਰੇ ਬੱਚੇ ਜਿਹੜੇ ਆ ਜੀ ਇੰਨੇ ਪੜ੍ਹ ਵੀ ਜਾਂਦੇ ਨਾ, ਉੱਥੇ ਇਦਾਂ ਦੀਆਂ ਪੋਸਟਾਂ, ਇਦਾਂ ਦੀਆਂ ਜੌਬਾਂ ਤੇ ਨਹੀਂ ਸੀ ਹੋਣੇ ਹਨਾ।
ਹਾਂਜੀ। ਨਹੀਂ ਸੀ ਹੁਣ ਰਾਈਟ ਹੈ।
ਬਾਈ ਦੀਆਂ ਦੋ ਕੁੜੀਆਂ ਇੱਕ ਮੁੰਡਾ, ਕਹਿੰਦਾ ਵੀ ਯਾਨੀ ਕਿ ਉਹਨੇ ਜੌਬਾਂ ਦਾ ਵੀ ਕਹਿੰਦਾ ਵੀ ਕੋਈ ਅੰਤ ਨਹੀਂ ਇਸ ਟਾਈਮ ਹਨਾ। ਵੀ ਯਾਨੀ ਹੁਣ ਕਹਿੰਦਾ ਮੈਂ ਉਹ ਚੀਜ਼ ਜਦੋਂ ਦੀ ਰੋਂਦਾ ਪਿੱਟਦੇ, ਅੱਜ ਮੈਂ ਚਾਹੁੰਦਾ ਵੀ ਮੈਂ ਤਾਂ ਬਹੁਤ ਸੁਖੀ ਆ ਹਨਾ, ਵੀ ਆਪਣਾ ਦੁੱਖ ਆਪਣਾ ਬਲੀਦਾਨ ਦੇ ਕੇ ਵੀ ਨਿਆਣਿਆਂ ਨੂੰ ਸੈੱਟ ਕਰ ਚੱਲਾਂ ਨਾ।
ਹੂੰ ਨਿਆਣੇ ਤੇ ਸੈੱਟ, ਇੱਕ ਇੱਕ ਪੀੜ੍ਹੀ ਤੇ ਹੋ ਗਈ ਸੈੱਟ।
ਹਾਂ, ਉੱਥੇ ਕਹਿੰਦਾ ਜੀ ਪੜ੍ਹਾ ਪੜੂ ਕੇ ਕੀ ਕਰਨੀ, ਇਹਨਾਂ ਨੇ ਵੀ ਫੈਕਟਰੀਆਂ 'ਚ ਲੱਗਣਾ ਸੀ।
ਮੈਂ ਤੁਹਾਨੂੰ ਉਹ ਕਿਹਾ ਨਾ ਵੀ
ਜੋ ਮੈਂ ਜ਼ਿੰਦਗੀ ਜੀ ਨਾ ਉਹੀ ਨਿਆਣੇ ਨੇ ਜੀਣੀ ਸੀਗੀ।
ਬਿਲਕੁਲ। ਚਲੋ ਬਾਈ ਚਾਂਸ ਉਹ ਜੋਬਾਂ ਤੇ ਵੀ ਲੱਗ ਜਾਂਦੇ ਚੰਗੀਆਂ ਤੇ, ਪਰ ਲੈਵਲ ਦਾ ਬੜਾ ਫਰਕ ਹੈ।
ਹੂੰ ਲੱਗ ਜਾਂਦੇ। ਫਰਕ ਆ।
ਭਰਾਵਾ ਸੈੱਟ ਸੁੱਟ ਕਰਦੇ ਆਪ ਸੈੱਟ ਹੋ ਜਾਣਾ ਜੀ।
ਫਿਰ ਸੁੱਖੀ ਭਾਈ ਇੱਕ ਗੱਲ ਉਹਨੇ ਇਹ ਵੀ ਕਹੀ ਆ ਵੀ ਕਲਚਰ ਦੀ ਵੀ ਗੱਲ ਆ।
ਨਹੀਂ, ਤੁਸੀਂ ਉਹ ਪਤਾ ਗੱਲ ਕੀ ਹੈ, ਇਹ ਤੁਸੀਂ ਉਹ ਗੱਲ ਸੋਚੀ ਜਾਂਦੇ ਕੋਈ ਵੀ
ਕਲਚਰ ਕਹਿੰਦਾ ਵੀ ਅਸੀਂ
ਹਾਂ, ਉੱਥੇ ਆਪ ਦਾ
ਅਸੀਂ ਹਾਂ ਅਸੀਂ ਤੇ ਬਸ ਹੋ ਗਏ ਨਾ, ਤੇ ਬਸ ਉੱਥੇ ਵੀ ਹੀ ਹੋ ਜਾਣਾ ਸੀ ਤੇ ਨਿਆਣਿਆਂ ਹੋ ਜਾਣਾ ਸੀਗਾ ਬਸ।
ਹੂੰ ਹੂੰ ਨਿਆਣੇ ਨੇ ਵੀ ਆਹੀ ਜ਼ਿੰਦਗੀ ਜੀਣੀ ਹੈ ਨਾ। ਪਰ ਇਟਲੀ ਦੀ ਚੀਜ਼ ਇਹ ਆ ਵੀ ਇਟਲੀ ਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਹਨਾ।
ਅਸੀਂ ਉਹਨਾਂ ਦੇ
ਇਟਲੀ
ਨਹੀਂ, ਵੇਖੋ
ਇਹ
ਬਹੁਤ ਟਾਪ ਵਾ,
ਮਾੜਾ
ਇਟਲੀ ਦੇ ਵਿੱਚ ਇਹ ਆ ਵੀ ਅੱਜ ਆਪਾਂ ਤਾਂ ਭਾਈ ਇਹ ਵੀ ਕਹਿੰਦੇ ਆ ਵੀ ਜਦੋਂ ਕਿਤੇ ਬਾਬੇ ਦੀ ਕਿਰਪਾ ਹੋਈ ਵੀ ਰਹਿਣਾ ਜਾ ਕੇ ਉੱਥੇ ਹੀ ਆ ਜੇ।
ਇਟਲੀ ਤਾਂ
ਨਹੀਂ, ਮਾੜਾ ਤਾਂ ਨਹੀਂ, ਚਲ ਅਸੀਂ ਕਹਿੰਦੇ ਉਹਨੂੰ ਮਾੜਾ, ਰੋਟੀ ਤੇ ਉਹਨੇ ਲਾਇਆ
ਨਾ ਨਾ
ਪਰ ਇਹ ਫਰਕ ਦਾ ਦੱਸਦੇ ਵੀ ਜਿਹੜੇ ਇੰਨੇ ਉੱਥੋਂ ਲੋਕ ਆਏ ਆ ਉਹ ਕੋਈ ਕਿਸੇ ਫਾਇਦੇ ਨੂੰ ਹੀ ਆਏ ਆ ਇੱਥੇ।
ਸਾਨੂੰ ਫਾਇਦੇ ਨੂੰ ਆਇਆ।
ਆਪਾਂ ਵੇਖੋ ਵੇਖ ਨਹੀਂ, ਇੱਥੇ ਜਿਹਨੇ ਆਣ ਕੇ ਦੇਖਿਆ ਨਾ, ਹੁਣ ਤੈਨੂੰ
ਵੇਖੋ ਵੇਖ ਹੋ ਗਿਆ ਬਸ, ਵੇਖੋ।
ਬਿਲਕੁਲ ਬਿਲਕੁਲ,
ਪਤਾ ਹੀ ਹੈ ਮੇਰਾ ਵੀ ਕੰਮ ਕਿੱਦਾਂ ਦਾ ਉੱਥੇ ਹੈ ਨਾ। ਫਿਰ ਆਪਾਂ ਵੀ ਕੋਈ ਕੰਮ ਦੀ ਤਾਂ ਘਾਟ ਹੈ ਹੀ ਨਹੀਂ ਸੀਗੀ, ਕੰਮ ਸਾਂਭ ਕੇ
ਹਾਂ
ਚਲੋ
ਬਿਲਕੁਲ ਬਿਲਕੁਲ।
ਬਾਅਦ।
ਆ ਬਾਕੀ ਆਪਣੇ ਵੀਰ ਨੇ ਨਾਲ ਗੱਲ ਕਰ ਮਾੜੀ।
ਜਿਹੜੇ
ਹਾਂਜੀ ਭਾਜੀ।
ਬਾਈ।
ਵਧੀਆ ਆਪਾਂ ਜਿਹਦਾ ਇੰਡੀਆ ਸੈੱਟ ਆ, ਜਿਹਦਾ ਇਟਲੀ ਸੈੱਟ ਆ, ਉਹ ਉੱਥੇ ਰਹੇ ਜਿੱਥੇ ਖੁਸ਼ੀ
ਹਾਂ।
ਹਾਂ, ਓਕੇ।
ਆ।
ਹਾਂ
ਬੱਚਿਆਂ ਨੇ ਤਾਂ ਆਪਣੇ ਆਪ ਸੈੱਟ ਹੋ ਹੀ ਜਾਣਾ ਕਿਤੇ ਨਾ ਕਿਤੇ।
ਹਾਂ ਹਾਂ।
ਆਪਣੀ ਖੁਸ਼ੀ ਵੀ ਵੇਖੋ ਨਾਲ।
ਇਹ ਤਾਂ ਹੈ
ਆਪਾਂ ਨੂੰ ਇੱਕ ਲਾਈਫ ਮਿਲੀ ਆ ਕਿ ਇਹ ਥੋੜਾ ਬੱਚੇ ਜੰਮ ਕੇ ਬੱਚੇ ਦੀ ਸਭ ਕੁਝ ਹੋ ਗਿਆ।
ਭਾਜੀ, ਇਹ ਤਾਂ ਹੈ।
ਆਪਣੀ ਲਾਈਫ ਵੀ ਵੇਖੋ।
ਹੁਣ ਆਪਣੇ ਜਿੰਨੇ ਵੀ ਚਲੋ ਆਪਣੇ ਨਾ ਜਿਹੜਾ ਆਪਣਾ ਯੂਥ ਹੈ ਨਾ ਇੰਡੀਆ ਦਾ, ਉਹ ਦੇਖੋ ਘਰ ਵੇਚ ਕੇ, ਜ਼ਮੀਨਾਂ ਵੇਚ ਵੇਚ ਕੇ ਇੱਧਰ ਨੂੰ ਆਉਂਦੇ ਆ।
ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ, ਧੱਕੇ ਹੀ ਨੇ ਇੱਥੇ ਵੀ।
ਹੈਂ। ਹੂੰ
ਇੱਥੇ ਕਿਹੜਾ ਬਹੁਤ ਰਾਜਾ ਮਹਾਰਾਜਾ ਬਣ ਗਿਆ।
ਵੇਖੋ ਜੀ, ਕੰਮ ਤੇ ਕਰਨਾ ਹੀ ਪੈਣਾ। ਜੇ ਜ਼ਮੀਨਾਂ ਵੇਚ ਕੇ ਵੀ ਆ ਜਾਂਦੇ ਹੋ ਤੇ ਇੱਕ ਹੱਥ ਤੇ ਹਿਲਾਉਣਾ ਹੀ ਪਏਗਾ ਆ ਕੇ ਇੱਥੇ।
ਹੂੰ ਕਰਨਾ ਤਾਂ ਪੈਣਾ, ਮਿਹਨਤ ਤਾਂ ਕਰਨੀ ਹੀ ਪੈਣੀ ਆ।
ਹਾਂਜੀ, ਮਿਹਨਤ ਤਾਂ ਕਰਨੀ ਪਏਗੀ। ਇਹੋ ਤੁਸੀਂ ਵੇਚੋ ਨਾ, ਮਿਹਨਤ ਕਰੋ,
ਉੱਥੇ
ਸਹੀ ਗੱਲ।
ਮਿਹਨਤ ਤੇ ਕਰੋ, ਸਟਾਰਟ ਤੇ ਕਰੋ ਮਿਹਨਤ ਤੇ
ਮਿਹਨਤ ਕਰਨਾ।
ਹੂੰ
ਕੁਛ ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ, ਉਹਦੇ ਨਾਲ ਕੁਛ ਜੋੜੋਗੇ ਹੀ ਤੁਸੀਂ ਹੋਰ।
ਹੂੰ ਹੂੰ
ਜੇ ਤੁਸੀਂ ਪਹਿਲਾਂ ਉਹਨੂੰ ਵੇਚ ਲਿਆ ਤੇ ਜੋੜੋਗੇ ਕਿਹਦੇ ਨਾਲ?
ਜੋੜੋਗੇ ਕਿ ਨਾ।
ਫਿਰ ਤੇ ਤੁਸੀਂ ਸਟਾਰਟਿੰਗ ਹੋ ਗਈ ਨਾ ਤੁਹਾਡੀ ਲਾਈਫ ਦੀ।
ਪਰ ਇੱਕ ਗੱਲ ਆ, ਸੁੱਖੀ ਭਾ ਜਿੱਦਾਂ ਕਹਿੰਦਾ, ਇਹਦੇ ਵੀ ਉਹੀ ਨਾ, ਜਾਣੀ ਕਿ ਵੀ ਇਟਲੀ ਦਾ ਜਿਹੜਾ ਨਾ ਉਹ ਸਕੂਨ ਜਿਹਾ ਜਿਹੜਾ ਹੈ ਨਾ, ਆਪਾਂ ਟੈਨਸ਼ਨ ਫਰੀ ਸੀ ਜਿੱਦਾਂ ਨਾ।
ਭਰਾਵਾ ਇੱਥੇ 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 ਕੰਮ ਦਾ ਸਾਲਾ ਪਤਾ ਨਹੀਂ ਕਦੋਂ ਛੁੱਟ ਜਾਣਾ
ਵੇਖੋ ਜੀ, ਵੇਖੋ, ਮੇਰੀ ਗੱਲ ਸੁਣੋ, ਇਹ ਗੱਲ ਇਹ ਇਹਨਾਂ ਦੀ ਗੱਲ
ਹਾਂ,
ਹੈ।
ਹੁਣ ਜਿਹੜੀ ਮੈਂ ਮੰਨਦਾ ਤੁਹਾਡੀ ਗੱਲ, ਇਹ ਗੱਲ ਕਹਿੰਦੇ ਨੇ ਸੌਖੇ ਨੇ,
ਇਹ ਇਟਲੀ ਕਾਬੂ ਹੁੰਦਾ ਸੀ ਤਾਂ ਕਰਕੇ ਇਹਨੂੰ ਥੋੜਾ।
ਨਹੀਂ
ਪਰ ਇਹਨਾਂ ਨੂੰ ਇਹ ਪੁੱਛੋ ਵੀ ਇਹਨਾਂ ਦਾ ਬੇਟੇ ਦਾ ਲੈਵਲ ਕੀ ਅੱਜ।
ਚੱਲ ਉਹ ਤਾਂ
ਹਾਂ, ਉਹ ਉਧਰ ਨਹੀਂ ਝਾਤੀ ਮਾਰਦਾ ਇਹ,
ਉਧਰ ਝਾਤੀ ਮਾਰ,
ਨਹੀਂ, ਚੱਲ
ਉਧਰ ਝਾਤੀ ਮਾਰ।
ਆਪਣੇ ਨਾ ਵੱਲ ਨਾ ਝਾਤੀ ਹੁਣ ਮਾਰੋ।
ਚਲੋ ਉਹ ਚੱਲ ਆਪਦੀ ਮਿਹਨਤ ਕਰਦਾ ਵਾ ਉਹ।
ਹੂੰ ਜੇ ਉੱਥੇ ਵੀ ਕੀ ਕਰਨਾ ਇਹਨੇ ਹੁਣ ਨੂੰ ਮੁੰਡੇ ਨੂੰ ਵੀ ਉਸੇ ਫੈਕਟਰੀ ਚ ਲਾਇਆ ਹੋਣਾ ਹੈ ਨਾ।
ਮੰਨ ਲਓ ਫੈਕਟਰੀ ਨਹੀਂ ਵੀ ਲੱਗਦਾ ਬੱਚਾ, ਕਿਸੇ ਹੋਰ ਜੋਬ ਤੇ ਲੱਗ ਜਾਂਦਾ ਹੈ।
ਹਾਂ ਹਾਂ, ਪਰ ਅੱਜ ਜਿਹੜਾ ਸੁੱਖੀ ਭਾ ਇਹ ਗੱਲ ਤੈਨੂੰ ਇਹ ਫਿਰ ਉਹ ਬਾਪੂ ਵਾਲੀ ਗੱਲ ਆ ਜਾਣੀ ਹੈ ਨਾ, ਇਹ 10 ਕੁ ਸਾਲ ਬਾਅਦ ਤੋਂ ਫੇਰ ਉਹ।
ਹਾਂ, ਬਾਅਦ ਚ ਹੁਣ ਬਾਪੂ ਹੀ ਹੈ, ਚਲੋ ਇਹ ਵੀ ਹੌਲੀ ਹੌਲੀ, ਹਾਂਜੀ ਹਾਂਜੀ, ਹੌਲੀ ਹੌਲੀ ਪਤਾ ਲੱਗੇਗਾ ਵੀ ਕਦੋਂ ਇਹ ਚੀਜ਼ ਦਾ ਪਤਾ ਲੱਗਣਾ ਵੀ ਹਾਂ ਬਈ ਆਹ ਕੰਮ ਹੋ ਗਿਆ, ਬੜਾ ਵਧੀਆ ਹੋਇਆ, ਭਾਵੇਂ ਧਿਆਨ ਪਿੱਛੇ
ਨਹੀਂ, ਉਹ ਜਿਹੜੀ ਮੈਂ ਗੱਲ ਦੱਸ ਕੇ ਹਟਿਆ ਨਾ, ਕਿਹੜਾ 20 ਸਾਲ। ਹਾਂ।
ਉਹ
ਹੀ ਹੈ।
ਹੂੰ
ਯਾਰ ਮੈਂ ਚਲੋ
ਮਿਹਨਤ ਤੇ ਯਾਰ ਕਰਨੀ ਪੈਣੀ।
ਪਰ ਆਪਣੀ ਲਾਈਫ ਤਾਂ ਨਹੀਂ ਰਹਿ ਗਈ ਕੁਛ। ਮੈਂ ਤਾਂ ਇਹ ਕਹਿੰਦਾ ਕੰਮ ਉਹ ਕਰੋ ਜੋ ਆਪਣੇ ਆਪ ਨੂੰ ਸਕੂਨ ਮਿਲੇ।
ਪਰ
ਬੱਚਿਆਂ ਦਾ ਕੀ ਆ, ਬੱਚੇ ਨੇ ਆਪਣੇ ਆਪ ਸੈੱਟ ਤੇ ਪੁੱਛਣਾ ਨਹੀਂ ਪੁੱਛਣਾ, ਉਹਨੇ ਬਾਅਦ ਚ ਨਹੀਂ ਪੁੱਛੇ ਫਿਰ ਕੀ ਕਰੋਗੇ?
ਵੀਰ ਜੀ, ਇਹ ਸੋਚ ਲੈ ਕੇ ਤੇ ਕੋਈ ਮਾਂ ਪਿਓ ਨਹੀਂ ਜਿੰਦਾ।
ਨਹੀਂ, ਇਹ ਤਾਂ ਹੁਣ ਭਾਜੀ ਜਿੱਦਾਂ ਨਾ ਤੁਸੀਂ ਵੀ ਹੁਣ ਇੰਡੀਆ ਤੋਂ 3 ਕੁ ਸਾਲ, ਕਿੰਨੇ ਸਾਲ ਹੋ ਗਏ ਕਹਿੰਦੇ ਇਹਨੂੰ, ਕਿ ਕੀ ਸੋਚ ਕੇ ਆਏ ਸੀ ਇੱਥੇ ਫੇ?
3 ਕੁ ਸਾਲ ਹੋ ਗਏ। ਕੁਛ ਨਹੀਂ, ਮੈਂ ਤਾਂ ਸੋਚ ਕੇ ਆਇਆ ਸੀ ਵਧੀਆ ਲਾਈਫ ਹੈ, ਪਰ ਬੇਕਾਰ ਹੈ। ਮੈਂ ਤਾਂ ਵਾਪਸ ਜਾਣਾ, ਮੈਂ ਤਾਂ ਵਾਪਸ ਜਾਣਾ।
ਇਹ ਤਾਂ ਬਿਜ਼ਨਸਮੈਨ ਆ ਬੰਦਾ, ਉਹ ਆਪਦਾ
ਹੋਰ ਕੀ,
ਅੱਛਾ,
ਬਿਜ਼ਨਸ।
ਜਿੰਨੇ ਕੁ ਪੈਸੇ ਲਾਏ ਨੇ ਹੁਣ ਮਾੜਾ ਮੋਟਾ ਹੈਗਾ ਪੀਜ਼ਾ ਆਪਣਾ ਕਰ ਲਏ ਕੰਮ, ਵਾਪਸ ਹੀ ਜਾਵਾਂਗੇ।
ਠੀਕ ਹੈ,
ਇੱਥੇ ਜਿੰਨੀ ਗੱਲ ਦਾ ਕੋਈ ਫਾਇਦਾ ਨਹੀਂ। 20 ਸਾਲ ਬਾਅਦ ਵੀ ਇਹੀ ਹਾਲ ਰਹਿਣਾ, 20 ਸਾਲ ਬਾਅਦ ਵੀ ਇਹੀ ਹਾਲ ਰਹਿਣਾ ਇੱਥੇ।
ਕਿਉਂਕਿ ਹਾਰਡ ਮਿਹਨਤ ਬਹੁਤ ਹੈ। ਹੂੰ
ਇਹ ਤਾਂ ਹੈ ਨਹੀਂ ਆਪਾਂ ਬਹੁਤ ਬੜੀ ਕੋਠੀਆਂ ਬਣਾ ਲਈਏ।
ਵੇਖੋ ਜੀ, ਜਿਨ੍ਹਾਂ ਦੇ 100-100 ਘਰ ਨੇ ਨਾ,
ਚਲ
ਹੂੰ
ਉਹ ਵੀ ਸਵੇਰੇ ਅਲਾਰਮ ਲਾਉਂਦੇ ਤੇ ਉੱਠ ਪੈਂਦੇ ਨੇ। ਤੇ ਫਾਇਦਾ ਕੀ ਹੋਇਆ?
ਹੂੰ ਫਾਇਦਾ ਕੀ ਹੋਇਆ?
ਬਸ
ਇਹ ਤਾਂ ਭਾਜੀ ਜੇ ਤਾਂ ਤੁਸੀਂ ਕੁਝ ਬਣਨਾ ਚਾਹੁੰਦੇ ਹੋ, ਕਰਨਾ ਚਾਹੁੰਦੇ ਹੋ, ਇਹ ਤਾਂ ਫਿਰ ਮਿਹਨਤ ਤਾਂ ਕਰਨੀ ਪੈਣੀ, ਚਾਹੇ ਤੁਸੀਂ ਅਮਰੀਕਾ ਚਲ ਜਾਓ, ਜਾਪਾਨ ਚਲ ਜਾਓ, ਜਿੱਥੇ ਮਰਜ਼ੀ।
ਕਰਨੀ ਪੈਣੀ। ਪਰ ਉਹ ਤੁਸੀਂ ਗੱਲ
ਨਹੀਂ, ਇੱਥੇ ਦੇ ਤੁਸੀਂ ਬੱਚੇ ਕਹਿੰਦੇ ਹੋ, ਮਾਂ ਪਿਓ ਨਾਲ ਰਹਿੰਦੇ ਨਹੀਂ ਬੱਚੇ।
ਔਰ ਹੂੰ ਹੂੰ
90% ਬੱਚਾ ਮਾਂ ਪਿਓ ਨਾਲ ਰਹਿੰਦੇ ਨਹੀਂ। ਉਹ ਕਹਿੰਦਾ ਮੈਨੂੰ ਪ੍ਰਾਪਰਟੀ ਚਾਹੀਦੀ ਨਹੀਂ, ਮੈਂ ਆਪਣਾ ਕੰਮ ਕਰਨਾ। ਤੇ ਦੱਸੋ ਕੀ ਕਰਨੇ ਪੈਸੇ ਦਾ?
ਹੂੰ
ਆਪਣਾ ਸਕੂਨ ਵੀ ਮਾਰਿਆ ਤੇ ਬੱਚਿਆਂ ਨੇ ਅੱਗੇ ਪੁੱਛਿਆ ਨਹੀਂ। ਫਿਰ 90% ਇਹ ਹਾਲ ਆ ਬੱਚਿਆਂ ਦਾ ਇੱਥੇ।
ਆ ਪਰਵਰਿਸ਼ ਕਰਨੀ ਮਾੜੀ ਮੋਟੀ 5-7 ਸਾਲ 10 ਸਾਲ ਬੱਚੇ ਨੂੰ ਇੰਡੀਆ ਲਵਾਓ ਤਾਂ ਉਹ ਆਪਣੀ ਮਿੱਟੀ ਨਾਲ ਜੁੜਨਗੇ, ਨਹੀਂ ਤਾਂ ਇੱਥੇ ਕੋਈ ਫਾਇਦਾ ਨਹੀਂ।
ਰਾਈਟ ਰਾਈਟ, ਬਿਲਕੁਲ ਰਾਈਟ ਗੱਲ, 100% ਰਾਈਟ,
ਇੱਥੇ ਤਾਂ ਤੁਹਾਨੂੰ ਪਤਾ ਹੀ ਹਾਲ ਕੀ ਹੋ ਰਿਹਾ।
ਬਿਲਕੁਲ ਰਾਈਟ ਗੱਲ ਤੁਹਾਡੀ।
ਨਹੀਂ, ਇੱਥੇ ਆਪਾਂ ਸਾਰਿਆਂ ਨੂੰ ਇਦਾਂ ਨਹੀਂ ਕਹਿ ਸਕਦੇ, ਇੱਥੇ ਇਦਾਂ ਦੇ ਬੱਚੇ ਵੀ ਆ।
ਮੈਂ ਕਹਿੰਦਾ 90%
90% ਤੇ ਸਾਰਾ ਹੀ ਲਾਣਾ ਆ ਗਿਆ, ਰਹਿ ਕੀ ਗਿਆ? 1% ਰਹਿ ਗਿਆ। ਇਦਾਂ ਨਹੀਂ, ਇੱਥੇ ਇਦਾਂ ਦੇ ਪਰਿਵਾਰ ਵੀ 90 10% ਰਹਿ ਗਿਆ।
10।
ਚਲੋ ਯਾਨੀ ਕਿ ਇਹ
ਥੋੜੇ ਘੱਟ ਕਰ
ਚਲੋ 80 ਕਰ ਲਓ।
ਕੀ ਗੱਲ ਕਰ
ਪਰ ਇਹ ਵੀ ਤੁਹਾਡੇ ਤੇ ਡਿਪੈਂਡ ਆ ਹਨਾ ਸੁੱਖ ਭਾ ਕਿੱਦਾਂ, ਜਿੱਦਾਂ ਹੁਣ ਤੁਸੀਂ
ਨਹੀਂ ਚੱਲ
ਬਿਲਕੁਲ ਮਾਂ ਪਿਓ
ਆਪਣੇ ਬੱਚਿਆਂ ਨੂੰ ਵੀਕਐਂਡ ਤੇ ਲੈ ਕੇ ਜਾਂਦੇ।
ਮੈਂ ਉਹ ਕਹਿੰਦਾ ਇਹ ਸਾਡੇ ਤੇ ਕਿਵੇਂ ਡਿਪੈਂਡ ਹੈ।
ਯਾਰ ਕੋਈ ਵੀ।
ਆਪਾਂ ਤਾਂ ਸਾਰਾ ਦਿਨ ਜੋਬ ਤੇ,
ਮੈਂ
ਹਾਂ
ਵਾਈਫ ਵੀ ਜੋਬ ਤੇ, ਮੈਂ ਜੋਬ ਤੇ, ਆਪਾਂ ਕੀ ਕਰ ਲਾਂਗੇ? ਨਹੀਂ ਜਾਵਾਂਗੇ ਖਰਚੇ ਨਹੀਂ ਪੂਰੇ ਹੋਣੇ।
ਹੂੰ ਨਹੀਂ, ਤੁਹਾਨੂੰ ਟਾਈਮ ਟਾਈਮ ਦਿੱਤਾ ਹੁੰਦਾ ਜਿਹੜਾ ਨਾ ਬੱਚਿਆਂ ਨੂੰ, 2 ਦਿਨ ਤੁਹਾਡੇ ਕੋਲ ਜਿਹੜੇ
ਬਿਲਕੁਲ ਜੀ, ਮੇਰੀ ਪਤਾ ਗੱਲ
ਨਹੀਂ ਫਿਰ ਖਰਚੇ ਨਹੀਂ ਪੂਰੇ ਹੋਣੇ,
ਹੁੰਦੇ।
ਜਿਹੜੇ ਨਹੀਂ, ਫਿਰ ਜ਼ਿਆਦਾ ਵੱਡਾ ਹੱਥ ਨਾ ਨਾ ਪਾਓ।
ਮੋਰਗੇਜਾਂ ਨਹੀਂ ਪੂਰੀ ਹੋਣੀਆਂ।
ਜੇ ਤੁਸੀਂ
ਫਿਰ ਉਹੀ ਆਪਣੇ ਆਪ ਨੂੰ
ਬੱਚਿਆਂ ਦਾ ਵੀ
ਹਾਥੀ ਵੱਡਾ ਪਾ ਲੈਣਾ ਆ ਤੇ
ਪ੍ਰੋਪਰ
ਹਾਂ।
ਮੈਂ ਬੰਗਲੋ ਲੈਣਾ ਆ, ਇੱਥੋਂ ਇੰਨੇ ਰੂਮ ਨੇ, ਮੈਂ ਇੱਕ ਇੱਕ ਰੂਮ ਵੱਧ ਲੈਣਾ ਹੈ।
ਬਸ ਇਸੇ ਵਾਸਤੇ ਤਾਂ ਆਏ ਸੀ। ਅਗਰ ਮਾੜੀ ਮੋਟੀ ਦੋ ਘਰ ਚ ਰਹਿਣ, ਦੋ ਕਮਰੇ ਚ ਰਹਿਣਾ ਸੀ, ਫਿਰ ਤਾਂ ਇੰਡੀਆ ਵਾਧੂ ਵਧੀਆ ਸੀ। ਇਸੇ ਵਾਸਤੇ ਆਏ ਸੀ ਕਿ ਮਹਿੰਗੀ
ਭਾਈ ਜੀ,
ਨਹੀਂ, ਪਹਿਲਾਂ ਟਾਈਮ ਟਾਈਮ ਨਾ ਭਾਜੀ ਤੁਸੀਂ ਏਦਾਂ ਵੀ ਹੁਣ ਇੱਥੇ ਏਦਾਂ ਵੀ ਬੰਦੇ
ਗੱਡੀਆਂ ਚਲਾਵੇ, ਮਹਿੰਗੇ ਘਰ ਚਲਾਵੇ।
ਜਦੋਂ
ਹੈਗੇ ਜਿਨ੍ਹਾਂ ਦੇ 100-100 ਘਰ ਵੀ ਹੈਗੇ।
ਹਾਂ,
ਵੀਰ ਜੀ,
ਹਾਂ, ਨਹੀਂ, ਹਾਲ ਬਥੇਰਾ ਵਧੀਆ।
ਹਾਲ ਤਾਂ ਉਹਨਾਂ ਦਾ ਕੁਝ ਨਹੀਂ।
ਜਦੋਂ ਮੇਰੀ ਗੱਲ ਸੁਣੋ, ਜਦੋਂ ਕਮਰੇ ਵੱਧ ਗਏ ਨਾ ਤੇ ਨਿਆਣੇ ਛੁੱਟ ਗਏ ਸਮਝ ਲਓ, ਕਿਉਂਕਿ
ਹੂੰ ਹੂੰ
ਚਲੋ ਹੁਣ ਫਤਿਹ ਬੁਲਾਈਏ, ਬੱਸ ਕਰੀਏ
ਤੁਹਾਨੂੰ ਫ੍ਰੀ
ਬਸ।
ਹੁਣ ਆਓ।
ਚਲੋ ਜੀ, ਹਾਂਜੀ, ਪਹਿਲਾਂ ਭਾ ਦੀ ਗੱਲ ਸੁਣ ਲਓ, ਪੂਰੀ ਗੱਲ।
ਗੱਲ ਸੁਣ ਲਓ। ਓਕੇ ਜੀ, ਮੈਂ ਇਹੋ ਗੱਲ ਕਹਿਣਾ ਚਾਹੁੰਦਾ, ਜਦੋਂ ਤੁਹਾਡੇ ਰੂਮ ਵੱਧ ਗਏ ਤੇ ਨਿਆਣੇ ਨਿਕਲ ਕੇ ਹੱਥੋਂ ਸਮਝ ਲਓ, ਕਿਉਂਕਿ ਤੁਹਾਨੂੰ ਵਿਹਲੇ ਕਰਨੇ ਪੈਣੇ ਆ ਰੂਮ, ਨਿਆਣੇ ਤੇ ਨਿੱਕੇ ਆ।
ਹੂੰ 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 ਹੂੰ
ਇਸ ਵਾਸਤੇ ਉਹਨਾਂ ਕੁ ਹੱਥ ਪਾਓ। ਨਿੱਕਿਆਂ ਰੂਮਾਂ 'ਚ ਵੀ ਰਹਿ ਸਕਨੇ ਅਸੀਂ, ਕੋਈ ਏਡੀ ਗੱਲ ਨਹੀਂ ਹੈਗੀ ਵੀ ਵੱਡੇ ਰੂਮਾਂ 'ਚ ਹੀ ਰਹਿ ਸਕਨੇ ਆ। ਕਿਸੇ ਨਾਲ ਹੀ ਨੱਸ ਕੇ ਨਹੀਂ ਰਲ ਸਕਦੇ ਜਿਹੜੇ ਪਹਿਲਾਂ ਦੇ ਇੱਥੇ ਆਏ ਨੇ।
ਹੂੰ
ਆਪਣੇ ਆਪ 'ਚ ਰਹੋ, ਆਪਣੀ ਲਾਈਫ ਵੀ ਵੇਖੋ, ਨਿਆਣੇ ਵੀ ਵੇਖੋ, ਉਸ ਹਿਸਾਬ ਨਾਲ ਰਹੋ। ਕਿਚਨਾਂ ਵੱਡੀਆਂ ਕੀ ਕਰਨੀਆਂ ਤੁਸੀਂ?
ਕੀ ਕਰਨੇ ਆ?
ਕੱਖ ਨਹੀਂ, ਸਫਾਈਆਂ ਵੀ ਨਹੀਂ ਕਰਨੀਆਂ।
ਗਾਰਡਨ ਹੁਣ ਮੇਰਾ ਖਿਆਲ ਆ ਸੁੱਖੀ ਭਾ ਨੇ ਘਰ ਲੈ ਲਿਆ, ਮੇਰਾ ਖਿਆਲ ਇਹਦੇ ਪਿੱਛੇ ਅੱਧਾ ਕੁ ਖੇਤ ਹੋਣਾ ਨਾ, ਉਹ 3 ਕੁ ਮਹੀਨੇ ਬਾਅਦ ਉਹ ਘਾਹ ਜੇ ਮੋਹਰੇ ਕੱਟੋ ਪਿੱਛੇ ਹੋ ਜਾ।
ਤੇ ਉਹੀ ਗੱਲ ਇਹਨਾਂ ਵਾਲੀ। ਹਾਂਜੀ, ਉਹਦਾ ਜਦੋਂ ਘਾਹ ਕੱਟਣਾ ਹੁੰਦਾ ਨਾ ਤਾਂ ਮੈਨੂੰ ਵਕਤ ਪਿਆ ਹੁੰਦਾ ਵੀ ਕਿੱਦਾਂ ਕੱਟਣਾ। ਇਸ ਵਾਸਤੇ ਆਰਾਮ ਨਾਲ।
ਇਸ ਕਰਕੇ ਦੇਖੋ ਪਤਾ ਕਿੱਦਾਂ ਆ ਭਾ ਦੀ ਵੀ ਗੱਲ ਚਲੋ ਠੀਕ ਆ ਨਾ, ਜਿੱਦਾਂ ਮੰਨ ਲਾ ਇਹਨੇ ਇਹ ਸੋਚ ਲਿਆ, ਪਰ ਇਹ ਆ ਵੀ ਚਲੋ ਜਿਹਦੇ ਮੰਨ ਲਓ
ਆਪੋ ਆਪਣੇ ਸੋਚ
ਆਪਣੀ ਲਾਈਫ ਜਿਓ, ਬੱਚਿਆਂ ਨੇ ਆਪਣੇ ਆਪ ਜੀ ਲੈਣੀ ਹੈ।
ਨਹੀਂ, ਏਦਾਂ ਨਹੀਂ ਹੋਣਾ ਹੈਗਾ।
ਨਾ ਨਹੀਂ ਕਮੀਆਂ
ਨਹੀਂ, ਨਿਆਣਿਆਂ ਨੂੰ ਸਾਡੇ
ਚਲੋ
ਕੋਈ ਪਤਾ।
ਕਲਚਰ ਦੇ ਵਿੱਚ ਨਿਆਣਿਆਂ ਨੂੰ ਇਦਾਂ ਨਹੀਂ ਕਰ ਸਕਦੇ ਵੀ ਪਿੱਛੇ ਹੋ ਜਾਓ।
ਇੰਡੀਆ ਭੇਜੋ, 5-7 ਸਾਲ ਇੰਡੀਆ ਲਵਾਓ।
ਇੰਡੀਆ ਭਾਜੀ ਫਿਰ ਕਹਿੰਦੇ ਨਿਆਣੇ ਵਿਗੜ ਜਾਂਦੇ ਆ।
ਇੱਥੇ ਕਿਹੜਾ ਸੁਧਰੇ ਹੋਏ ਨੇ, ਇੱਥੇ ਕਿਹੜਾ ਬੜਾ ਹਾਲ ਹਾਲ ਆਈ ਹੈ।
ਹਾਂ, ਇੰਡੀਆ ਹੁਣ ਜਿਹਦੇ ਜੇ
ਸਵੇਰੇ ਕਿੰਨੇ ਦੇ ਨਿਆਣੇ ਪੈਰ ਛੂਹਦੇ ਨੇ ਆਪਣੇ ਮਾਪਿਓ ਦੇ, ਕਿੰਨੇ ਨਿਆਣੇ ਪੈਰ ਛੂਹਦੇ ਨੇ?
ਨਹੀਂ ਨਹੀਂ, ਪੈਰ ਪੂਰ ਨਹੀਂ ਕੋਈ
ਜਿਹੜੇ ਨਹੀਂ ਪੈਰਾਂ, ਇਹ ਪਤਾ ਕੀ ਪੈਰਾਂ ਵਾਲਾ ਕਲਚਰ ਉਹ ਇੰਡੀਆ 'ਚ ਇੱਥੇ ਨਹੀਂ ਹੈਗਾ ਹੁਣ ਨਾ।
ਬਸ ਇੰਡੀਆ ਹਜੇ ਵੀ ਨੇ। ਹਾਂ ਤੇ ਉਹੀ ਤਾਂ ਇਹ ਸੰਸਕਾਰ ਤਾਂ ਉੱਥੇ ਹੀ ਆਉਂਦੇ ਨੇ।
ਇੱਥੇ ਸਵੇਰ ਨੂੰ ਗੁੱਡ ਮਾਰਨਿੰਗ ਸਤਿ ਸ੍ਰੀ ਅਕਾਲ ਵੀ ਕਹਿ ਦੇਣ ਉਹ ਵੀ ਬਹੁਤ।
ਗੁੱਡ ਮਾਰਨਿੰਗ, ਜੱਫੀ ਪਾ ਜਾਣਗੇ,
ਹਾਂ
ਤੇ ਪਿਓ ਨੂੰ ਪਿਓ ਨਹੀਂ, ਡੈਡ, ਇਹ ਕਲਚਰ ਆ।
ਗੁਜ਼ਾਰਾ ਹੁੰਦਾ।
ਇਹ ਤਾਂ ਆਪਣਾ ਤਾਂ ਭੁੱਲ ਹੀ ਜਾ ਰਿਹਾ।
ਚਲੋ ਉਹ ਤਾਂ ਫਿਰ ਥੋੜੀ ਭਾਸ਼ਾ ਚੇਂਜ ਤੇ ਹੈ।
ਵੈਸਟਰਨ ਬੰਦੇ ਇੰਡੀਆ ਜਾ ਰਹੇ ਨੇ।
ਹੂੰ
ਮੈਂ ਇਹ ਕਹਿ ਰਿਹਾ
ਚਲੋ
ਹਾਂ,
ਵੈਸਟਰਨ
ਚੱਲ
ਕੋਈ ਗੱਲ ਨਹੀਂ,
ਬੰਦੇ।
ਸੁੱਖੀ ਪਾ ਬਸ ਕਰ।
ਚਲੋ ਠੀਕ। ਨਹੀਂ, ਆਪਾਂ ਬਸ ਨਹੀਂ, 2 ਕੁ ਮਿੰਟ ਬਾਅਦ ਤੋਂ ਫੇਰ ਜੁੜਦੇ ਹਾਂ ਆਪਾਂ ਤੁਹਾਡੇ ਨਾਲ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਲਓ ਵੀ ਮਿੱਤਰੋ, ਆਪਣੇ ਸੱਜਣ ਮਿੱਤਰ ਜਿਹੜੇ ਕਿ ਹਮੇਸ਼ਾ ਦੀ ਤਰ੍ਹਾਂ ਆਨੰਦ ਲੈਣ ਆਉਂਦੇ ਇਟਾਲੀਅਨ ਪੀਜ਼ੇ ਦਾ, ਨਾਲ ਨਾਲ ਬਾਈ ਪੀਜ਼ੇ ਲੈਨੇ ਤੇ ਇਹ ਆਪਣੇ ਉਦਾਂ ਦਾ ਭਰਾ ਆ। ਦੇਖੋ ਕਲਰ ਸੁੱਖੀ ਖਾਂਦਾ ਜਿਹੜਾ ਗਾ ਪੀਜ਼ਾ ਇਟਾਲੀਅਨ ਆਹ ਬਾਈ ਵੀ ਇਹ ਪਰ ਇੰਗਲੈਂਡ ਹੀ ਆ ਇਹ।
ਪਰ ਇਹਨੂੰ ਵੀ ਇਟਲੀ ਵਾਲਾ ਸਵਾਦ ਲੱਗ ਗਿਆ। ਓ ਬਾਈ ਸੁੱਖ, ਸੁੱਖ ਭਾਜੀ ਹੈਲੋ ਹਾਈ ਕਰ ਦੋ ਜਾਂ ਚਾਓ ਕਰ ਦੋ, ਬੋਨਾਸੇਰਾ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਜੀ।
ਤੁਸੀਂ ਲੋ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਓਏ Saluta anche tu, capo.
Ciao.
Come stai? Quanto tempo sei da Inghilterra?
Diciamo 9 anni.
Parla un po' alta.
9 anni.
9 anni.
Sì,
Come la pizza qua?
è migliore.
Migliore?
Sì.
Dai, va bene. Chiedi qualcosa per pizza ancora? Saluti allora. <laughs> Ciao bello.
Ciao.
Ciao. ਲਓ ਜੀ, ਇਹ ਵੀ ਬੰਤਰ ਆਪਣਾ ਹੋਰ ਵੀ ਬਹੁਤ ਆਉਂਦੇ ਆ, ਜਿੱਦਾਂ ਕਿ ਜਿਹੜੇ ਕਿ ਇਟਲੀ ਵਾਲੇ ਜ਼ਿਆਦਾ ਪੀਜ਼ਾ ਪੂਜਾ ਖਾਂਦੇ। ਸੁੱਖੀ ਭਾਜੀ, ਪਹਿਲਾਂ ਤਾਂ ਤੁਸੀਂ ਆਨੰਦ ਵੀ ਲਈ ਚਲੋ ਪੀਜ਼ੇ ਦਾ, ਤੇ ਨਾਲ ਨਾਲ ਇਹ ਭਾਜੀ ਖਾਂਦੇ ਆ ਜੀ ਪੰਨੀ ਨੂੰ ਫਲਾਫਲ ਵਾਲੀ। ਕਿੱਦਾਂ ਭਾਜੀ?
ਐਂਡ
ਐਂਡ ਜਿਹਦਾ ਕੋਈ ਤੋੜ ਹੀ ਨਹੀਂ, ਕੋਈ ਤੋੜ ਨਹੀਂ।
ਐਡਾ ਸੁੱਖੀ ਭਾ, ਪੀਜ਼ੇ ਦਾ ਤੂੰ
ਬਹੁਤ ਵਧੀਆ ਭਾਜੀ, ਇਟਲੀ ਵਾਲਾ ਸਵਾਦ ਆ ਪੂਰਾ।
ਬਾਕੀ ਦਿਖਾ ਵੀ ਸਕਦੇ ਤੁਹਾਡਾ ਪੀਜ਼ਾ?
ਹਾਂਜੀ ਹਾਂਜੀ ਹਾਂਜੀ।
ਲਓ ਜੀ, ਦੇਖ ਲਓ ਸੁੱਖੀ ਪੀਜ਼ਾ। ਇਹ ਵੀ ਇਹ ਭਾਜੀ ਤੁਹਾਨੂੰ ਕਿੱਦਾਂ ਲੱਗਾ ਇਟਾਲੀਅਨ ਪੀਜ਼ਾ?
ਬਹੁਤ ਵਧੀਆ, ਬਹੁਤ ਟੇਸਟੀ ਆ, ਗੁੱਡ ਆ।
ਗੁੱਡ ਆ।
ਯਾ
ਇੰਡੀਆ ਤੋਂ ਕਿਹੜਾ ਏਰੀਆ?
ਆਪਣਾ ਯੂਪੀ ਸਹਾਰਨਪੁਰ।
ਸਹਾਰਨਪੁਰ, ਯੂਪੀ, ਰੁੜਕੀ ਦੇ ਕੋਲ ਸਹਾਰਨਪੁਰ।
ਯਾ ਯਾ
ਯਾਰ ਮੈਂ ਸਹਾਰਨਪੁਰ ਸੱਚ ਉੱਥੇ ਨਹੀਂ, ਰੁੜਕੀ ਸੀਗਾ, ਪਤਾ ਨਹੀਂ ਇਹ ਆਰਮੀ ਦਾ ਕਿੱਥੇ ਤੁਹਾਡੇ ਉਹ? ਹਾਂ, ਮੈਂ ਉੱਥੇ ਸੀਗਾ। ਅੱਛਾ ਸੁੱਖੀ ਭਾਜੀ, ਇਟਲੀ ਕਿਹੜੀ ਜਗ੍ਹਾ ਸੀ?
ਇਟਲੀ ਆਪਣਾ ਵਿਚੰਸਾ।
ਨਾਂ ਗਲਤ ਲੈ ਗਿਆ। ਇਹ ਉਹ ਭਾ ਹੈਗਾ ਸੁੱਖ ਤੇ ਇਹ ਭਾ ਹੈਗਾ ਸੁਖੀ,
ਹਾਂਜੀ, ਚਲੋ ਕੋਈ ਗੱਲ ਨਹੀਂ।
ਹਾਂਜੀ,
ਦੋਨਾਂ ਦਾ ਨਾਂ ਲੱਗਦਾ ਮਿਲਦਾ। ਇਹਨਾਂ ਦੇ ਨਾਂ ਤੋਂ ਏਦਾਂ ਵੀ ਹੁੰਦੀ ਸੁੱਖ ਸੁਖੀ, ਸੁਖੀ ਇਕੱਠੇ ਰਹਿੰਦੇ।
ਇਕੱਠੇ ਹੀ ਰਹਿੰਦੇ ਹਾਂ ਉੱਥੇ।
ਅੱਛਾ, ਕੈਂਪ ਰਹਿੰਦੇ।
ਹਾਂਜੀ ਹਾਂਜੀ।
ਹਾਂ,
ਤੇ ਕਿੱਦਾਂ ਫਿਰ ਇਟਲੀ ਯਾਦ ਆਉਂਦੀ ਇਟਲੀ ਦੀ?
ਇਟਲੀ ਦੀਆਂ ਯਾਦਾਂ ਆਉਂਦੀਆਂ ਨੇ ਜੀ। ਆਹ ਯਾਦਾਂ ਨੂੰ ਤਾਜ਼ਾ ਕਰਨ ਵਾਸਤੇ ਇੱਥੇ ਆ ਜਾਈਦਾ।
ਇੱਥੇ ਆ ਜਾਂਦੇ ਇਟਾਲੀਅਨ ਮਾਹੌਲ ਬਣਾਉਣ ਲਈ।
ਹਾਂਜੀ ਹਾਂਜੀ, ਇਟਾਲੀਅਨ ਮਾਹੌਲ ਬਣਾਉਣ ਲਈ ਵੀ ਉਹਨੂੰ ਭੁੱਲ ਨਾ ਜਾਈਏ ਕਿਤੇ, ਭੁੱਲਿਆ ਤਾਂ ਨਹੀਂ ਜਾਂਦਾ।
ਹਾਂ। ਅੱਛਾ, ਇਟਲੀ ਨੂੰ ਮਿਸ ਕਰਦੇ ਯਾਨੀ ਕਿ।
ਬਹੁਤ ਜ਼ਿਆਦਾ ਜੀ।
ਇਟਲੀ ਦੀਆਂ ਕਿਹੜੀਆਂ ਖੂਬੀਆਂ ਫਿਰ ਜਿਹੜੀਆਂ ਭੁੱਲੀਆਂ ਨਹੀਂ ਜਾਂਦੀਆਂ?
ਇਟਲੀ ਦੇ 8 ਘੰਟੇ ਲਾਉਣੇ ਤੇ ਘਰ ਆ ਜਾਣਾ, ਰੋਟੀ ਤਾਜ਼ੀ ਖਾਣੀ, ਇਦਾਂ ਦੀਆਂ ਚੀਜ਼ਾਂ।
ਅੱਛਾ, ਹਾਂ, ਤੇ ਇੱਥੇ ਘੰਟੇ ਕਿੰਨੇ ਆ ਫਿਰ?
ਸਹੀ ਗੱਲ ਆ, ਏਦਾਂ ਹੀ ਹੈ ਜੀ।
ਇੱਥੇ ਜੀ ਬਸ ਹੁਣੇ ਆਏ ਆ, ਵੇਖ ਲਓ, ਹਿਸਾਬ ਲਾ ਲਓ ਤੁਸੀਂ। ਤੇ ਹਨੇਰਾ ਹੀ ਸੀ, ਹਨੇਰੇ ਹੀ ਗਏ ਆ, ਹਨੇਰੇ ਆਏ ਆ।
ਜੇ ਮੰਨ ਲਓ ਇਟਲੀ ਦੇ ਵਿੱਚ ਵੀ ਇੰਨੇ ਘੰਟੇ ਲਾਈਏ, ਇਹੀ ਕੁਛ ਉੱਥੇ ਮਿਲ ਜਾਣਾ ਕਿ ਨਹੀਂ?
ਉਹ ਗੱਲ ਨਹੀਂ ਬਣਨੀ।
ਪਰ ਸਹੂਲਤਾਂ ਉੱਦਾਂ ਵੈਸੇ ਉੱਥੇ ਜ਼ਿਆਦਾ ਨਾ, ਜਿਹੜੀਆਂ ਡਾਕਟਰੀ ਤੋਂ ਲੈ ਕੇ ਛੁੱਟੀਆਂ ਤੋਂ ਲੈ ਕੇ।
ਹੂੰ ਹਾਂਜੀ ਹਾਂਜੀ,
ਸੁੱਖੀ ਭਾਨੇ ਦਾ ਦਿਲ ਬੜਾ ਔਖਾ ਲਾਇਆ, ਕਿਉਂ ਭਾ?
ਮੇਰਾ ਤਾਂ ਔਖਾ ਲੱਗਾ ਵਾ।
ਹੁਣ ਟਿਕ ਗਿਆ ਮਨ ਇੱਥੇ?
ਨਹੀਂ, ਅਜੇ ਨਹੀਂ।
ਹਾਲੇ ਵੀ ਨਹੀਂ।
ਹਾਂ, ਹਜੇ ਵੀ ਨਹੀਂ, ਹਜੇ ਵੀ ਕੈਂਪੋ ਦੀ ਯਾਦ ਆਉਂਦੀ ਹੈ।
ਹਾਂ,
ਚਲੋ ਕੋਈ ਨਹੀਂ ਭਾਈ।
ਲਓ ਵੀ ਸੁੱਖ ਭਾ ਨੇ ਪੀਜ਼ਾ ਦਾ, ਭਾਜੀ ਪੀਜ਼ੇ ਦਾ ਪਹਿਲਾਂ ਦੱਸੋ ਕਿੱਦਾਂ ਲੱਗਾ? ਤੁਸੀਂ ਤਾਂ ਖਾਧੀ ਸੱਚ ਪਨੀਨੋ ਕਬਾਬ ਬਣੇ।
ਪੀਜ਼ਾ ਜੀ। ਹਾਂਜੀ, ਉਹ ਤੇ ਬਸ ਉਹੀ ਗੱਲ, ਇਟਲੀ ਵਾਲੀ ਉਹ ਗੱਲ ਹੈ ਤਾਂ ਹੀ।
ਸੁੱਖੀ ਸੁੱਖੀ ਭਾ ਦਾ ਜੀ ਪੀਜ਼ੇ ਦਾ ਦਵਾਲ ਲੱਗਾ ਹੈ ਤੇ
ਮੈਂ ਖਾ ਲਾਂ ਯਾਰ,
ਪੀਜ਼ਾ ਖਾਂਦਾ, ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਖਾਓ ਖਾ ਪਾ ਤੇਰੇ
ਖਾਣ ਦੋ।
ਬਹੁਤ ਸਵਾਦ ਸੀ ਜੀ।
ਕਿੱਦਾਂ ਪੀਜ਼ਾ ਤਾਂ ਚੱਲ ਦੱਸ ਦਿੱਤਾ।
ਬਹੁਤ ਵਧੀਆ ਪੀਜ਼ਾ, ਮੈਂ ਕਿਹਾ ਕੈਮਰੇ ਤੋਂ ਇੱਧਰ ਹੋ ਕੇ ਖਾ ਲਈਏ।
ਨਹੀਂ ਨਹੀਂ, ਖਾ ਖਾ ਪੀਜ਼ਾ ਦਾ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹੁਤ।
ਅੱਛਾ ਸੁੱਖ ਭਾ, ਗੱਲਾਂ ਬਾਤਾਂ ਚੱਲਦੀਆਂ ਸੀਗੀਆਂ ਤੇ ਤੁਹਾਨੂੰ ਡਿਸਟਰਬ ਤਾਂ ਨਹੀਂ ਪਹਿਲਾਂ ਹੀ ਦੱਸੋ ਕੀਤਾ?
ਨਹੀਂ ਨਹੀਂ, ਡਿਸਟਰਬ ਨਹੀਂ, ਕੋਈ ਗੱਲ ਨਹੀਂ, ਭੈਣ ਭਰਾ ਜਦੋਂ ਬਹਿੰਦਾ ਲਾਗੇ।
ਉਦਾਂ ਤਾਂ ਤੁਹਾਡੀ ਪਰਮਿਸ਼ਨ ਹੈ ਕੀਤਾ ਜਾਵੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਦਾਂ ਦੀ ਗੱਲ ਨਹੀਂ।
ਤੇ ਬਾਕੀ ਚਲੋ ਗੱਲਾਂ ਬਾਤਾਂ ਤਾਂ ਤੁਸੀਂ ਭਾਜੀ ਇਹ ਜਿੱਦਾਂ ਸੁੱਖੀ ਭਾ ਇਹਦੇ ਦਿਮਾਗ ਚੋਂ ਇਟਲੀ ਨਹੀਂ ਨਿਕਲਦਾ, ਇਟਲੀ ਸਾਡੇ ਵੀ ਨਹੀਂ ਨਿਕਲਦਾ ਹੈਗਾ।
ਇਟਲੀ ਵੇਖੋ ਜੀ, ਇਟਲੀ ਨਿਕਲਣਾ ਨਹੀਂ ਸਾਡੇ ਚ।
ਇਟਲੀ ਤਾਂ ਨਿਕਲ ਹੱਡਾਂ 'ਚ ਵੜ ਗਿਆ।
ਜਿਹੜੇ ਅਸੀਂ ਉੱਥੇ ਰਹਿ ਕੇ ਆਏ ਆ ਨਾ, ਉਹਨਾਂ ਦੇ ਤਾਂ ਨਹੀਂ ਨਿਕਲਦਾ, ਨਿਆਣਿਆਂ ਨੂੰ ਗਾਂਹ ਭੁੱਲਿਆ ਪਿਆ ਹੈ, ਚਲੋ ਖੈਰ ਹਨਾ ਆਪ ਵੀ।
ਆ ਜੀ। ਨਿਆਣਿਆਂ ਨੂੰ ਤਾਂ ਭੁੱਲ ਹੀ ਗਏ ਇੱਥੇ, ਪਰ ਉਹ ਸਾਡੇ ਵਾਲੇ ਹਜੇ ਵੀ ਇਟਾਲੀਅਨ ਘਰੇ ਬੋਲਦੇ ਆ। ਸੁੱਖ ਭਾ।
ਪਰ ਜੋ ਸਾਨੂੰ ਸਾਡੇ ਮਨ 'ਚ ਹੈ ਨਾ ਵੀ ਯਾਰ ਮਜ਼ਾ ਬੜਾ ਹੀ ਉੱਥੇ ਯਾਰ ਕਿੱਥੇ ਹਨਾ, ਉਹ ਰਹਿਣਾ ਹੀ ਹੈ।
ਉਹ ਰਹਿਣਾ ਹੈ।
ਵੇਖੋ, ਉਹ ਨਹੀਂ ਜਾਣਾ, ਠੀਕ ਹੈ ਨਾ। ਜਿੰਨਾ ਮਰਜ਼ੀ ਪੈਸਾ ਲਾ ਲਓ ਜਾਂ ਵੱਡੇ ਘਰ ਲਾ ਲਓ, ਗੱਡੀਆਂ ਲਾ ਲਓ, ਪਰ ਉਹ ਜਿਹੜੀ ਪਿੱਛੋਂ ਸਾਨੂੰ ਪੈਂਦੀ ਹੈ ਨਾ ਵੀ ਯਾਰ ਉਹ ਮਜ਼ਾ ਨਹੀਂ ਆਉਣ ਡਿਆ, ਗੱਲ ਕੀ ਹੈ, ਚੀਜ਼ਾਂ ਵੀ ਵੱਧ ਨੇ ਇੱਥੇ ਪਰ ਮਜ਼ਾ ਵੀ ਨਹੀਂ ਆਉਣ ਡਿਆ।
ਪਰ ਮੈਂ ਜੀ।
ਇਹ ਚੀਜ਼ ਜਿਹੜੀ ਇਹ ਸਾਨੂੰ ਚੁੱਭਦੀ ਰਹੀ।
ਇਹ ਜਾਓ। ਪਰ ਉੱਥੇ ਹੈ ਨਾ, ਜਿੱਦਾਂ ਮੈਂ ਪਿਛਲੀ ਵਾਰ ਨਾ ਆਪਾਂ ਹੁਣ ਥੋੜਾ ਟਾਈਮ ਹੀ ਹੋਇਆ ਸ਼ੁਰੂ ਕਰਨ ਬਲੌਗ, ਇਹ ਸ਼ਨੀਵਾਰ ਆਪਾਂ ਕੀਤਾ ਸ਼ੁਰੂ, ਉਦੋਂ ਵੀ ਜਿੰਨੇ ਫਿਰ ਮੇਰੇ ਕੋਲ ਟਾਈਮ ਤੈਨੂੰ ਪਤਾ ਸ਼ਨੀਵਾਰ ਨੂੰ ਨਹੀਂ ਹੁੰਦਾ ਹਨਾ।
ਬਿਲਕੁਲ। ਹੂੰ। ਹਾਂਜੀ ਹਾਂਜੀ।
ਇਹ ਦੋ ਕੁ ਗੱਲਾਂ ਜ਼ਿਆਦਾ ਬੰਦੇ ਮੌਸਮ, ਖਾਣਾ ਪੀਣਾ ਹਨਾ ਇਟਲੀ ਦਾ, ਇਹ ਕਹਿੰਦੇ ਸੀ ਮਿਸ ਬਹੁਤ ਕਰਦੇ।
ਹਾਂਜੀ, ਵੈਦਰ ਤੇ ਜਿਹੜਾ Food ਆ ਉਹ।
ਪਰ ਕੰਮ ਵੀ ਦੂਰ ਦੂਰ ਆ, ਕੰਮ ਕਿਹੜਾ ਲਾਗੇ ਆ ਇੱਥੇ।
ਇਟਲੀ ਚ ਇੱਥੇ ਇਟਲੀ ਦੀ ਗੱਲ ਕਰ
ਨਹੀਂ, ਇਟਲੀ ਦੀ ਗੱਲ ਕਰਦੇ ਆ ਵੀ Food ਤੇ ਵੈਦਰ ਨੂੰ ਜ਼ਿਆਦਾ ਮਿਸ
ਆ
ਜ਼ਿਆਦਾ ਲੋਕ।
ਕਰਦੇ ਆ। ਚਲੋ ਮਿਸ ਤੇ ਸਾਰੀ ਚੀਜ਼ਾਂ ਕਰਦੇ ਆ ਹਨਾ, ਕਹਿਣ ਦਾ ਮਤਲਬ ਇਹ ਜ਼ਿਆਦਾ ਇੰਪੋਰਟੈਂਟ ਸੀਗੀਆਂ ਜੋ ਕਿ ਇੱਥੇ ਨਹੀਂ ਮਿਲਦੀਆਂ ਹੁਣ ਸਾਨੂੰ। ਮੀਂਹ ਪਈ ਜਾਂਦੇ ਨੇ ਜਾਂ ਕੁਛ ਵੀ ਲਾ ਲਓ, ਕੰਮ ਤਾਂ ਕਰਨੇ ਪੈਣੇ ਆ।
ਅੱਛਾ, ਇੱਥੇ ਹੁਣ ਕੰਮ ਕਿੱਦਾਂ ਤੁਹਾਡਾ ਸੈੱਟ ਆ?
ਕੰਮ ਵੇਖੋ ਜੀ ਸੈੱਟ ਆ, ਸਾਰਾ ਕੁਝ ਸੈੱਟ ਆ। ਅਸੀਂ ਵੇਖੋ ਜੀ, ਜਿੱਥੇ ਕਹਿੰਦੇ ਤੁਹਾਨੂੰ ਰੋਟੀ ਮਿਲਦੀ ਆ, ਉਹਨੂੰ ਮਾੜਾ।
ਉਹ ਸੈੱਟ ਹੀ ਆ।
ਲੋ ਜੀ, ਤੁਸੀਂ ਹੁਣ ਗੱਲਾਂ ਬਾਤਾਂ ਸੁਣ ਲਈਆਂ ਤੇ ਆਪਾਂ ਵੀ ਘੁੰਮ ਘੁਮਾ ਕੇ ਫੇਰ ਉਸ ਜਗ੍ਹਾ ਤੇ ਆ ਕੇ ਮੈਂ ਬਹਿ ਗਿਆ ਹੁਣ। ਲੋ ਜੀ, ਤੁਸੀਂ ਹੁਣ ਗੱਲਾਂ ਬਾਤਾਂ ਸੁਣ ਲਈਆਂ ਤੇ ਆਪਾਂ ਵੀ ਘੁੰਮ ਘੁਮਾ ਕੇ ਫੇਰ ਉਸ ਜਗ੍ਹਾ ਤੇ ਆ ਕੇ ਮੈਂ ਬਹਿ ਗਿਆ ਹੁਣ, ਕਿਉਂਕਿ ਹੁਣ ਆਪਣਾ ਟਾਈਮ ਹੋ ਗਿਆ, ਸਫਾਈ ਸਫੂਈ ਚੱਲ ਰਹੀ ਆ। ਬਾਕੀ ਜਿਹੜੇ ਆਪਣੇ ਵੀਰ ਤੁਹਾਡੇ ਨਾਲ ਗੱਲਾਂ ਕਰਕੇ ਗਏ ਆ ਬਾਈ, ਉਹਨਾਂ ਦੀਆਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ, ਜਿੱਦਾਂ ਮੈਂ ਪਹਿਲਾਂ ਸਟਾਰਟਿੰਗ 'ਚ ਆ ਨਾ ਵੀ ਕਿਸੇ ਨੇ ਸੋਚ ਕੇ ਨਹੀਂ ਆਉਣਾ ਵੀ ਅੱਜ ਸਾਡਾ ਉੱਥੇ ਕੋਈ ਇਹ ਇਦਾਂ ਦੀਆਂ ਗੱਲਾਂ ਬਾਤਾਂ ਕਰਨੀਆਂ ਜਾਂ ਕਿੱਦਾਂ ਹਨਾ। ਵਿਚਾਰੇ ਕੰਮ ਤੋਂ ਆਏ ਆ, ਥੱਕੇ ਟੁੱਟੇ ਸੀ। ਜਿਹਨੇ ਵੀ ਜਿੱਦਾਂ ਦਾ ਆਪਣਾ ਵਿਚਾਰ ਦੇਤਾ ਉਹਨੂੰ ਆਪਾਂ ਬਸ ਇੰਜੋਏ ਕਰਨਾ, ਕੋਈ ਉਹਨਾਂ ਦਾ ਖਿੱਚ ਧੂਹ ਨਹੀਂ ਕਰਨੀ ਬਾਈ ਏਦਾਂ ਉਹਨੇ ਕਹਿਤਾ ਆਹ ਕਹਿਤਾ। ਆਪਾਂ ਵਿੱਚੋਂ ਕਹਿੰਦੇ ਨਹੀਂ ਹੁੰਦੇ ਵੀ ਕੋਈ ਨੁਕਸ ਨਹੀਂ ਫੜਨੇ ਹੈਗੇ, ਹਰੇਕ ਦਾ ਆਪਣਾ ਆਪਣਾ ਵਿਚਾਰ ਹੈ, ਆਪਣਾ ਆਪਣਾ ਮਨ ਆ।
ਤੇ ਬਾਕੀ ਹਜੇ ਆਪਾਂ ਸ਼ੁਰੂਆਤ ਹੀ ਕਰਨ ਲੱਗੇ ਆ। ਆਪਣੇ ਕੋਲ ਹਜੇ ਬਹੁਤ ਵੱਡੇ ਵੱਡੇ ਖਿਡਾਰੀ ਜਿਹੜੇ ਇਟਲੀ ਤੋਂ ਆਏ ਆ ਨਾ, ਜਿਨ੍ਹਾਂ ਦੇ ਕਾਰੋਬਾਰ ਆ, ਜਿਨ੍ਹਾਂ ਨੇ ਆਪਣੇ, ਜਿਹੜੇ ਇਦਾਂ ਦੇ ਬੰਦੇ ਵੀ ਕਹਿੰਦੇ ਨਾ ਕਿ ਇਟਲੀ ਦੇ ਵਿੱਚ ਅਸੀਂ ਚਲੋ ਟਾਈਮ ਪਾਸ ਕੀਤਾ, ਪੇਪਰ ਲਏ ਆ, ਉਹਦੀ ਬਦੌਲਤ ਅੱਜ ਅਸੀਂ ਇੱਥੇ ਬਹੁਤ ਖੁਸ਼ ਆ ਨਾ। ਇਦਾਂ ਦੇ ਵੀ ਹੈਗੇ ਬੰਦੇ ਵੀ ਇਟਲੀ 'ਚ ਕਹਿੰਦੇ ਟਾਈਮ ਪਾਸ ਕਰਕੇ ਆਏ ਆ ਬਸ। ਚਲੋ ਹੁਣ ਮੈਂ ਨਹੀਂ ਕਹੂੰਗਾ, ਅਗਲੀ ਵਾਰ ਉਹਨਾਂ ਦੇ ਨਾਲ ਖੁਦ ਹੀ ਤੁਹਾਨੂੰ ਮਿਲਾਉਂਗਾ। ਪਰ ਕਈ ਇਦਾਂ ਦੇ ਬੰਦੇ ਵੀ ਆ ਬਾਈ, ਮੈਂ ਉਹਨਾਂ ਦੇ ਵਿੱਚ ਖੁਦ ਮੈਂ ਵੀ ਆ, ਜਿਹੜਾ ਕਿ ਜੇ ਆਪਣੇ ਰੋਜ਼ਗਾਰ ਦੀ ਗੱਲ ਕਰੀਏ, ਰੈਗਜ ਦੀ ਗੱਲ ਕਰੀਏ, ਉਹ ਇਟਲੀ ਦੇ ਵਿੱਚ ਮੈਂ ਤਾਂ ਤੁਹਾਨੂੰ ਦੱਸਿਆ ਵੀ ਜਿਸ ਦਿਨ ਪਹਿਲਾਂ ਦੋ ਵਾਰ 2011 ਚ ਆਏ ਸੀ ਵੀ ਆਪਾਂ ਨੂੰ ਤਾਂ ਇਹ ਸੀ ਵੀ ਕਲਚਰ ਆਪਣਾ ਤੇ ਜਿਹੜਾ ਇੰਗਲਿਸ਼ ਕਲਚਰ ਹੈ, ਇਹ ਵੀ ਚਲੋ ਵਰਲਡ ਦੇ ਕਿਤੇ ਵੀ ਦੇਸ਼ ਚਲ ਜਾਓ, ਉੱਥੇ ਤੁਹਾਨੂੰ ਇਹ ਤੁਹਾਡਾ ਵੈਲਿਡ ਹੀ ਹੈ ਚੀਜ਼, ਹੈ ਨਾ। ਇਸ ਕਰਕੇ ਹੋਰ ਬਹੁਤ ਸਾਰੇ ਆ ਆਪਣੇ ਮਿੱਤਰ ਜਿਹੜੇ ਕਿ ਹਜੇ ਸੰਗਦੇ ਵੀ ਆ ਨਾ। ਪਰ ਆਹ ਉਦਾਂ ਮੈਂ ਤਾਂ ਚਲੋ ਸੋਸ਼ਲ ਮੀਡੀਆ ਨਾਲ ਘੱਟੋ ਘੱਟ ਨਹੀਂ ਤੇ 5 ਤੋਂ 7 ਸਾਲ ਹੋ ਗਏ ਜਿਹੜਾ ਕਿ ਰੇਡੀਓ ਟੀਵੀ ਤੇ ਆਪਾਂ ਪ੍ਰੋਗਰਾਮ ਕਰਦੇ ਆ। ਆਹ ਚਲੋ ਠੀਕ ਆ ਜੀ, ਆਪਣੇ ਕੋਲ ਆਪਸ਼ਨ ਹੈਗਾ ਇੱਕ ਇਹ ਆ ਵੀ ਚਲੋ ਵੀਕਐਂਡ ਤੇ ਫੋਨ ਕੈਮਰਾ ਬਿਲਕੁਲ ਨੈਵਰ ਨਹੀਂ ਚੁੱਕ ਸਕਦੇ। ਨਾਰਮਲ ਦਿਨਾਂ ਦੇ ਵਿੱਚ ਵਿੱਚ ਆਪਾਂ ਆਪਣੇ ਰੂਟੀਨ ਦੇ ਹਿਸਾਬ ਦੇ ਨਾਲ ਦੂਜੀ ਸ਼ੌਪ ਕਦੇ ਉੱਧਰ ਚੱਲ ਗਏ ਉਹਦੇ ਨਾਲ ਵੀ। ਤੇ ਬਾਕੀ ਜ਼ਿਆਦਾਤਰ ਤੱਕ ਇਹ ਆ ਵੀ ਜਿੰਨੇ ਟਰੱਕਾਂ ਵਾਲੇ ਬਾਈ ਆਪਣੇ ਇਟਲੀ ਵਾਲੇ ਜਿਨ੍ਹਾਂ ਨੇ ਮੱਲਾਂ ਮਾਰੀਆਂ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਇਆ ਕਰਾਂਗੇ। ਤੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਦਮ ਵੀ ਬਹੁਤ ਆ। ਉਹ ਜਦੋਂ ਗੱਲ ਕਰਦੇ ਨਾ, ਫਿਰ ਉਹ ਬੰਦੇ ਦੇ ਸਿੱਧੀ ਦਿਮਾਗ 'ਚ ਦਿਲ 'ਚ ਵੱਜਦੀ ਆ। ਉਹਨਾਂ ਦੀਆਂ ਗੱਲਾਂ ਹਕੀਕਤ ਆ ਉਹਨਾਂ ਦੀਆਂ ਗੱਲਾਂ। ਇਹ ਬਾਈ ਚਲੋ ਠੀਕ ਹੈ, ਵਿਚਾਰੇ ਨੂੰ ਇਹਨਾਂ ਨੂੰ ਪਤਾ ਨਹੀਂ ਸੀ ਆਪਾਂ ਘੇਰ ਲਏ। ਇਹ ਬਾਕੀ ਜਿਨ੍ਹਾਂ ਨੇ ਹੋਰ ਆਪਣੇ ਵੈਲਡਰ ਲਾਈਨ ਦੇ ਕੰਮ ਜਿਨ੍ਹਾਂ ਨੇ ਕੀਤੇ ਨਾ, ਜਿਨ੍ਹਾਂ ਨੇ ਹੁਣ ਉਹ ਇੱਥੇ ਵੈਲਡਰ ਬਣੇ ਇਟਲੀ ਤੋਂ ਆਏ, ਉਹਨਾਂ ਦੀਆਂ ਗੱਲਾਂ ਤੁਹਾਨੂੰ ਸੁਣਾਇਆ ਕਰਾਂਗੇ। ਉਹਨਾਂ ਦੀਆਂ ਗੱਲਾਂ ਦੇ ਵਿੱਚ ਵੀ ਦੇਖਿਓ ਕਿੰਨਾ ਦਮ ਆ। ਆਫ ਲਾਇਸੈਂਸ ਵਾਲੇ, ਬਾਕੀ Food ਵਾਲੇ ਵੀ ਹੈਗੇ ਆ ਜਿਨ੍ਹਾਂ ਨੇ ਆਪਣਾ ਹਲਵਾਈ ਦੀਆਂ ਦੁਕਾਨ ਲਾ ਲਓ ਜਾਂ ਇਦਾਂ ਦਾ ਖਾਣਾ ਪੀਣਾ ਜਿਹੜਾ ਕਿ ਬਹੁਤ ਸਾਰੇ ਆ ਜੀ ਇਟਲੀ ਤੋਂ ਆਏ। ਇਟਲੀ ਵਾਲਿਆਂ ਨੇ ਇੰਗਲੈਂਡ ਦੇ ਵਿੱਚ ਪੂਰੀ ਬੱਲੇ ਬੱਲੇ ਕਰਾਈ ਆ। ਤੇ ਕਈ ਕਈ ਪਾਸੇ ਚਲੋ ਹੁਣ ਮੈਂ ਨਹੀਂ ਉਹ ਵੀ ਤੁਹਾਨੂੰ ਉਹਨਾਂ ਦੇ ਮੂੰਹੋਂ ਹੀ ਸੁਣਾਉਂਗਾ, ਉਹ ਵੀ ਗੱਲ ਫਿਰ ਏਦਾਂ ਵਧੀਆ ਨਹੀਂ ਲੱਗਣੀ, ਕਿਉਂਕਿ ਮੈਂ ਹੈਗਾ ਸਾਂਝਾ, ਇੱਧਰੋਂ ਵੀ ਸੁਣਨੀ ਇੱਧਰੋਂ ਵੀ ਸੁਣਨੀ ਤੇ ਲਿਆ ਕੇ ਇੱਥੇ ਰੱਖ ਲੈਣੀ ਤੁਹਾਡੇ ਕੋਲ, ਤੇ ਤੁਸੀਂ ਵੀ ਬਸ ਇੱਥੋਂ ਚੁੱਕ ਕੇ ਸੁਣ ਕੇ ਇਦਾਂ ਹੀ ਲਵੇਟ ਸਮੇਟ ਕੇ ਰੱਖ ਲੈਣੀ ਆ। ਤੇ ਜੇ ਪੀਜ਼ਾ ਖਾਣ ਦੇ ਸ਼ੌਕੀਨ ਜਿਹਨੂੰ ਨਹੀਂ ਪਤਾ, ਵੈਸਟ ਰੋਮ ਜਿਹੜਾ ਕਿ B71 4DL ਦੇ ਵਿੱਚ ਆਇਆ ਕਰੋ ਜੀ। ਤੁਹਾਡਾ ਆਪਣਾ ਇਟਲੀ ਨੂੰ ਜੇ ਤੁਸੀਂ ਪਿਆਰ ਕਰਦੇ ਇਟਲੀ ਦੇ ਖਾਣੇ ਪੀਣੇ ਨੂੰ, ਫਿਰ ਇੱਥੇ ਆਣ ਕੇ ਉਹਦੇ ਨਾਲ ਯਾਰੀ ਲਾਓ, ਪਿਆਰ ਨਿਭਾਓ। ਇਟਲੀ ਦਾ ਪੀਜ਼ਾ, ਕਬਾਬ, ਪਨੀਨੋ, ਪੇਦੀਨਾ, tutto trovo qua।
ਠੀਕ ਹੈ ਜੀ, ਹੁਣ ਤੁਹਾਨੂੰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਅੱਜ ਵਾਲੀ ਵੀਡੀਓ ਫਿਰ ਬੇਨਤੀ ਆ, ਉਹਨੂੰ ਤੋੜਨਾ ਮਰੋੜਨਾ ਨਹੀਂ, ਇੱਧਰ ਉੱਧਰ ਨਹੀਂ ਜਾਣਾ, ਬਸ ਉਹ ਜੇ ਹੱਸਣ ਵਾਲੀ ਗੱਲ ਨਹੀਂ ਵੀ ਤਾਂ ਵੀ ਹੱਸ ਪਿਓ, ਠੀਕ ਆ ਜੀ। ਰੱਖਿਓ ਖਿਆਲ ਜੀ, ਮਿਲਾਂਗੇ ਅਗਲੀ ਵਾਰ। ਸਤਿ ਸ੍ਰੀ ਅਕਾਲ ਜੀ।